ਇਹ ਜਿਹੜਾ ਨਹਿਰਾਂ ਨੇ, ਇਹਦਾ ਪਾਣੀ ਧਰਤੀ ਜੀਰਦਾ ਤੇ ਧਰਤੀ 'ਚ ਸਾਡੇ ਟਿਊਬਵੈੱਲ ਲੱਗੇ ਹੋਏ ਨੇ, ਉਹਨਾਂ ਤੇ ਇੱਕ ਪੋਜ਼ਿਟਿਵ ਅਸਰ ਪੈਂਦਾ।
ਹੂੰ।
ਹੁਣ ਜੇ ਨਹਿਰਾਂ ਪੱਕੀਆਂ ਹੋ ਗਈਆਂ, ਪਾਣੀ ਧਰਤੀ ਚੀਰ ਜੀਰਨਾ ਜਿਹੜਾ ਬੰਦ ਹੋ ਜਾਊਗਾ ਜਾਂ ਬਹੁਤ ਜ਼ਿਆਦਾ ਘਟ ਜਾਊਗਾ, ਤੇ ਉਹ ਸਿੱਧਾ ਇਹ ਹੈ ਵੀ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਉਹ ਹੋਰ ਥੱਲੇ ਜਾਊ। ਕਿਲੋਮੀਟਰ ਤੇ ਇੱਕ ਕਰੋੜ ਰੁਪਈਆ ਲੱਗਦਾ ਨਹਿਰ ਪੱਕੀ ਕਰਨ। ਹੁਣ ਤੁਸੀਂ ਦੇਖੋ ਵੀ ਇਹ ਸੈਂਕੜੇ ਕਿਲੋਮੀਟਰ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਕਿੰਨਾ ਪੈਸਾ ਲੱਗਿਆ ਹੋਊ। ਤੇ ਸੂਏ ਸਾਰੇ ਪੱਕੇ ਕਰਤੇ। ਕਦੇ ਪੰਜਾਬ ਨੇ ਡਿਮਾਂਡ ਨਹੀਂ ਕਰੀ ਵੀ ਸਾਡੇ ਸੂਏ ਪੱਕੇ ਕਰੋ, ਨਹਿਰਾਂ ਪੱਕੀਆਂ ਕਰੋ, ਬਲਕਿ ਅਪੋਜ਼ ਕੀਤਾ। ਪਰ ਇਹ ਸਾਰੇ ਪੱਕੇ ਜਿਹੜਾ ਪ੍ਰੋਜੈਕਟ ਪਤਾ ਨਹੀਂ ਕਿੰਨੇ ਅਰਬਾਂ ਦਾ। ਦੂਜਾ ਚੋਰੀ ਇਹ ਹੈ ਵੀ ਪੰਜਾਬ ਦੇ ਵਿੱਚ ਤਾਂ ਇਹ ਕਹਿੰਦੇ ਸੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਕੋਈ ਕੰਮ ਕਰਨ ਨੂੰ। ਵੀ ਇਹ ਜੇ ਸੈਂਟਰ ਨੇ ਵੀ ਹੈ ਤਾਂ ਸੈਂਟਰ ਨੇ ਕਿਵੇਂ ਰਿਲੀਜ਼ ਕਰਤਾ? ਸੂਏ ਦੇ ਨਾਲ ਜਿਹੜੀ ਸੜਕ ਬਣਾਉਂਦੇ ਆ, ਉੱਥੇ ਐਮ ਐਲ ਏ ਜਾਂਦੇ ਆ, ਇਹਨਾਂ ਦੇ ਹਲਕਾ ਇੰਚਾਰਜ ਜਾਂਦੇ ਆ, ਸੜਕ ਦਾ ਨੀਂਹ ਪੱਥਰ ਰੱਖਦੇ ਆ, ਲੋਕਾਂ ਨੂੰ ਉਹਦੇ ਫਾਇਦੇ ਗਿਣਾਉਂਦੇ।
ਜੀ। ਹੂੰ।
ਸੂਇਆਂ ਪੱਕਿਆਂ ਦੇ ਕਦੇ ਫਾਇਦੇ ਨਹੀਂ ਗਿਣਾਏ, ਨਹਿਰਾਂ ਪੱਕੀਆਂ ਦੇ ਕਦੇ ਫਾਇਦੇ ਨਹੀਂ ਗਿਣਾਏ।
ਹੂੰ।
ਸੌ ਵਾਰੀ ਗੌਰਮੈਂਟ ਕਹਿ ਚੁੱਕੀ ਹੈ ਸਾਡੇ ਕੋਲੇ ਵਾਧੂ ਪਾਣੀ ਦਾ ਤੁਪਕਾ ਨਹੀਂ, ਅਸੀਂ ਨਹੀਂ ਦਿਆਂਗੇ।
ਹੂੰ।
ਜੇ ਤੁਹਾਡੇ ਕੋਲੇ ਤੁਪਕਾ ਨਹੀਂ ਤਾਂ ਜਿਹੜਾ ਨਹਿਰਾਂ ਖੁੱਲੀਆਂ ਕਰਕੇ ਛੱਡਣਾ ਉਹ ਆਉਣਾ ਕਿੱਥੋਂ ਆ?
ਹੂੰ। ਬਿਲਕੁਲ।
ਵੀ ਦੁੱਧ 'ਚ ਪਾਣੀ ਪਾਉਣ ਦੀ ਤਾਂ ਸਜ਼ਾ ਹੈ, ਪਾਣੀ 'ਚ ਜ਼ਹਿਰ ਜ਼ਹਿਰ ਪਾਉਣ ਦੀ ਕੋਈ ਸਜ਼ਾ ਨਹੀਂ।
ਹੂੰ ਹੂੰ। ਉਹਦੀ ਕੋਈ ਸਜ਼ਾ।
ਲੀਡਰ ਤਾਂ ਲੋਕਾਂ ਦੇ ਨਾਲ ਹੀ ਹੁੰਦੇ ਨੇ, ਜਿਹੋ ਜਿਹੇ ਲੋਕ ਹੁੰਦੇ ਆ ਉਹੋ ਜਿਹੇ ਲੀਡਰ ਹੁੰਦੇ ਆ।
ਹੂੰ। ਇਹ ਕਹਿ ਲਓ ਤੁਸੀਂ ਇੱਕ ਲੀਡਰਲੈਸ, ਮੈਂ ਕਹਿ ਇਸ ਨੂੰ ਕਹਿ ਸਕਦਾ ਕਿ ਉਹਨਾਂ ਨੂੰ ਆਪ ਦਾ ਇੱਕ ਲੀਡਰ ਵੀ ਨਹੀਂ ਲੱਭ ਰਿਹਾ ਤੇ ਉਹਨਾਂ ਨੂੰ ਮਸਲਿਆਂ ਦਾ ਵੀ ਨਹੀਂ ਸਮਝ ਆ ਰਹੀ ਕਿ ਕਿਹੜੇ ਮਸਲੇ ਦੇ ਵੱਲ ਖਾਸ ਤੌਰ ਤੇ ਧਿਆਨ।
ਨਹੀਂ, ਲੀਡਰ ਲੀਡਰ ਜੇ ਉਧਰ ਨੂੰ ਜਾਊਗਾ ਨਾ ਉਸ ਗੱਲ ਕਰਨ ਨੂੰ, ਉਹ ਉਹਨੂੰ ਬਦਨਾਮ ਕਰ ਦਿੰਦੇ ਆ, ਉਹਨੂੰ ਠੋਕ ਦਿੰਦੇ ਆ।
ਹੂੰ ਹੂੰ
ਪਹਿਲੀ ਗੱਲ ਪਾਣੀ ਖੋਹ ਲਿਆ, ਦੂਜੀ ਗੱਲ ਪਾਣੀ ਸਾਡਾ ਖਿੱਚ ਲਿਆ, ਤੇ ਤੀਜਾ ਜਿਹੜਾ ਇਹਦੇ ਰਾਹੀਂ ਨਹਿਰਾਂ ਰਾਹੀਂ ਸੂਇਆਂ ਰਾਹੀਂ ਧਰਤੀ ਚ ਆਉਂਦਾ ਸੀ, ਅਸੀਂ ਬੋਰ ਚਲਾਉਂਦੇ ਸੀ, ਉਹ ਵੀ ਘਟਾਤਾ, ਜਿਹੜਾ ਰਹਿ ਗਿਆ ਉਹ ਗੰਧਲਾ ਕਰਤਾ।
ਹੂੰ ਹੂੰ ਹੂੰ
ਪੰਜਾਬ ਦੀ ਖੇਤੀ ਉੱਜੜ ਰਹੀ ਹੈ, ਮਤਲਬ ਇਹਦਾ ਸ਼ਹਿਰੀਕਰਨ ਹੋ ਰਿਹਾ।
ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਇਹ ਛੇਤੀ ਜਿਵੇਂ ਇੱਕ ਵੱਡਾ ਦਿੱਲੀ ਸ਼ਹਿਰ ਹੀ ਬਣ ਜੂਗਾ ਪੰਜਾਬ। ਪੰਜਾਬ ਦੇ ਵਿੱਚ ਮੱਛੀ ਫਾਰਮ ਨੂੰ ਬਹੁਤ ਉਤਸ਼ਾਹਿਤ ਕੀਤਾ ਗਿਆ। ਧਰਤੀ 'ਚੋਂ ਪਾਣੀ ਕੱਢ ਕੇ ਮੋਟਰਾਂ ਰਾਹੀਂ ਤਲਾਬ ਭਰੇ ਗਏ, ਉਹਨਾਂ 'ਚ ਮੱਛੀਆਂ ਪਾਲਣ ਦਾ ਹੋਕਾ ਦਿੱਤਾ ਗਿਆ। ਮੈਂ ਕਹਿੰਦਾ ਦੁਨੀਆ 'ਚ ਕਿਤੇ ਮਿਸਾਲ ਨਹੀਂ ਹੋਣੀ ਜਿੱਥੇ ਧਰਤੀ 'ਚੋਂ ਪਾਣੀ ਕੱਢ ਕੇ ਮੱਛੀਆਂ ਪਾਲਣ ਨੂੰ ਗੌਰਮੈਂਟ ਕਹੇ। ਹੁਣ ਆਹ ਮੱਕੀ ਤੇ ਜ਼ੋਰ ਦਿੱਤਾ ਜਾਂਦਾ। ਇਹ ਜਿਹੜੀ ਮੱਕੀ ਆ ਇਹ ਝੋਨੇ ਨਾਲੋਂ ਵੀ ਵੱਧ ਪਾਣੀ ਖਿੱਚਦੀ ਹੈ। ਪਿੰਡ 'ਚ ਇੱਕ ਨੇ ਲਾ ਲਿਆ ਘਲਾੜਾ ਤੇ ਇੱਕ ਨੇ ਹਲਦੀ ਲਾ ਲਈ, ਉਹ ਤਾਂ ਕੰਮ ਚੱਲ ਜੂਗਾ।
ਹੂੰ।
ਜੇ ਸਾਰੇ ਲਾਉਣ ਲੱਗ ਜਾਣ ਤਾਂ ਉਹਦੀ ਵਿਕਰੀ ਕਿੱਥੇ ਹੋਣੀ ਹੈ?
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ yadwindersinghtoor, ਮੇਰੇ ਨਾਲ ਅੱਜ ਪੰਜਾਬ ਤੋਂ ਜੁੜੇ ਰਹਿਣਗੇ ਖੋਜੀ ਪੱਤਰਕਾਰ GurpreetSinghMandiani ਹੋਰੀ। ਵੈਸੇ ਤਾਂ ਅਸੀਂ ਹਰ ਤਰ੍ਹਾਂ ਦੀ ਤਾਂ ਜੋ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ, ਅੱਜ ਵੀ ਸਾਡਾ ਵਿਸ਼ਾ ਪੰਜਾਬ ਦੇ ਅਹਿਮ ਮੁੱਦਿਆਂ ਦੇ ਉੱਤੇ ਹੋਏਗਾ, ਪਰ ਇਹ ਜੋ ਅੱਜ ਦੀ ਅਸੀਂ ਵਿਸ਼ਾ ਰੱਖਿਆ ਹੈ ਉਹ ਪੰਜਾਬ ਦੇ ਪਾਣੀਆਂ ਦੇ ਮੁੱਦੇ ਦੇ ਉੱਤੇ ਆ। ਪਾਣੀਆਂ ਦੇ ਮੁੱਦੇ ਦੇ ਅਗਾਂਹ ਚੱਲ ਕੇ ਜੋ ਇੱਕ ਹੋਰ ਵਿਸ਼ਾ ਕੱਢ ਲਈਏ ਆਪਾਂ, ਤਾਂ ਉਹ ਹੈ ਜੋ ਅੱਜ ਹੁਣ ਕਰੰਟ ਜੋ ਸਿਚੁਏਸ਼ਨ ਚੱਲ ਰਹੀ ਹੈ ਪੰਜਾਬ ਦੇ ਅੰਦਰ, ਉਹ ਹੈ ਪੰਜਾਬ ਦੀਆਂ ਨਹਿਰਾਂ ਨੂੰ ਪੱਕੀਆਂ ਕਰਨ ਵਾਲਾ ਮੁੱਦਾ ਤੇ ਉਸ ਦੇ ਕੀ ਨੁਕਸਾਨ ਹੋਣ ਵਾਲੇ ਨੇ ਪੰਜਾਬ ਨੂੰ ਤੇ ਕੀ ਉਸ ਦਾ ਫਾਇਦਾ ਹੋਣ ਵਾਲਾ ਹੈ ਪੰਜਾਬ ਨੂੰ ਜਾਂ ਹੋਰਨਾਂ ਸਟੇਟਾਂ ਨੂੰ ਉਸ ਦਾ ਫਾਇਦਾ ਹੋਏਗਾ, ਉਸ ਦੇ ਬਾਰੇ ਗੁਰਪ੍ਰੀਤ ਸਿੰਘ ਮੰਡਿਆਣੀ ਨਾਲ ਅੱਜ ਚਰਚਾ ਕਰਾਂਗੇ। ਤੇ ਇਸ ਜੋ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਇਹਨਾਂ ਦਾ ਵਿਰੋਧ ਦੇ ਵਿੱਚ ਕੌਣ-ਕੌਣ, ਕਿਹੜੀ ਜਥੇਬੰਦੀ ਜਾਂ ਕੋਈ ਕਿਸਾਨ ਜਥੇਬੰਦੀਆਂ ਜਾਂ ਕੋਈ ਇੰਡੀਵਿਜੂਅਲ ਪਰਸਨੈਲਿਟੀ ਉਸ ਦੇ ਵਿਰੋਧ ਦੇ ਵਿੱਚ ਖੜੀ ਹੋਈ ਹੈ, ਉਸ ਦੇ ਬਾਰੇ ਵੀ ਜਾਣਕਾਰੀ ਲਵਾਂਗੇ। ਮੰਡਿਆਣੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੰਡਿਆਣੀ ਸਾਹਿਬ, ਕੀ ਲੱਗਦਾ ਹੈ ਜੋ ਇਹ ਪਹਿਲਾਂ ਤਾਂ ਇੱਥੇ ਮੈਂ ਕੁਐਸਚਨ ਕਰ ਲਵਾਂ ਜੀ, ਜੋ ਪੰਜਾਬ ਦੀਆਂ ਨਹਿਰਾਂ ਹੁਣ ਪੱਕੀਆਂ ਹੋ ਰਹੀਆਂ ਨੇ, ਇਸ ਦੇ ਪੰਜਾਬ ਨੂੰ ਕਿੰਨੇ ਕੁ ਫਾਇਦੇ ਨੇ ਤੇ ਕੀ ਕੀ ਨੁਕਸਾਨ ਨੇ? ਬਾਕੀ ਗੱਲਾਂ ਆਪਾਂ ਇਸ ਦੇ ਵਿਰੋਧ ਵਿੱਚ ਕੌਣ-ਕੌਣ ਖੜੇ ਹੋਏ ਨੇ ਉਸ ਦੇ ਬਾਰੇ ਆਪਾਂ ਬਾਅਦ ਚ ਗੱਲ ਕਰ ਲਾਂਗੇ।
ਇਹਦਾ ਜੀ ਦੇਖੋ, ਮਤਲਬ ਸਿੱਧਾ ਨੁਕਸਾਨ ਇਹ ਹੈ ਵੀ ਨਹਿਰਾਂ ਦੇ ਰਾਹੀਂ ਜਿੰਨਾ ਪਾਣੀ ਧਰਤੀ 'ਚ ਜੀਰ ਰਿਹਾ ਸੀ ਉਹ ਬੰਦ ਹੋ ਜਾਊਗਾ।
ਹੂੰ ਹੂੰ
ਯਾਨੀ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਲੈਵਲ ਆ ਉਹ ਪਹਿਲਾਂ ਥੱਲੇ ਜਾ ਰਿਹਾ ਸੀ, ਹੋਰ ਥੱਲੇ ਜਾਊਗਾ। ਉਹ ਕਿੰਨਾ ਕੁ ਥੱਲੇ ਜਾ ਸਕਦਾ, ਕੀ ਪ੍ਰੋਗਰਾਮ ਆ, ਉਹਦੀ ਮੈਂ ਇੱਕ ਮਿਸਾਲ ਤੁਹਾਨੂੰ ਦੱਸਦਾ।
ਹੂੰ
ਤੇ ਬਾਕੀ ਨਹਿਰਾਂ ਤਾਂ ਕਦੇ ਬੰਦ ਹੋ ਗਈਆਂ, ਕਦੇ ਚੱਲ ਪਈਆਂ। ਜਿਹੜੀ ਸਭ ਤੋਂ ਵੱਧ ਚੱਲਣ ਵਾਲੀ ਨਹਿਰ ਹੈ ਉਹ ਆ ਸਰਹੰਦ ਕਨਾਲ ਪੰਜਾਬ ਦੀ।
ਹੂੰ ਜੀ।
ਇਹ ਰੋਪੜ ਤੋਂ ਨਿਕਲਦੀ ਆ, ਰੋਪੜ ਹੈੱਡਵਰਕਸ ਤੋਂ, ਤੇ ਇਹਦਾ ਦੋਰਾਹੇ ਦੇ ਨੇੜੇ ਜਾ ਕੇ ਇੱਕ ਹੈੱਡਵਰਕਸ ਆ,
ਬਿਲਕੁਲ।
ਉੱਥੋਂ ਗਾਹਾਂ ਫਿਰ ਤਿੰਨ ਨਹਿਰਾਂ ਨਿਕਲਦੀਆਂ ਨੇ, ਇੱਕ ਸਿੱਧਵਾਂ ਕਨਾਲ ਤੇ ਇੱਕ ਕੋਟਲਾ ਬ੍ਰਾਂਚ ਤੇ ਇੱਕ ਅਬੋਹਰ ਬ੍ਰਾਂਚ।
ਹੂੰ ਹੂੰ ਹੂੰ
ਤੇ ਉੱਥੇ ਮੈਂ ਦੇਖਿਆ ਨੇੜੇ ਜਿਹੜੇ ਪਿੰਡਾਂ ਦੇ ਵਿੱਚ ਟਿਊਬਵੈੱਲ ਨੇ ਉਹ ਲਗਭਗ ਉੱਪਰ ਹੀ ਨੇ, ਬਹੁਤੇ ਡੂੰਘੇ ਨਹੀਂ ਗਏ।
ਬਿਲਕੁਲ ਹੈ। ਹੂੰ
ਤੇ ਉਹ ਦੱਸਦੇ ਆ ਲੋਕ ਵੀ ਸਾਡੇ ਕਦੇ ਪਾਣੀ ਦੀ ਸਮੱਸਿਆ ਨਹੀਂ ਆਈ ਵੀ ਪਾਣੀ ਬਹੁਤ ਡੂੰਘਾ ਚਲਿਆ ਗਿਆ।
ਹੂੰ
ਉਹ ਨਹਿਰ ਦਾ ਹੀ ਕਰਿਸ਼ਮਾ। ਤਾਂ ਉੱਥੋਂ ਪਤਾ ਲੱਗਦਾ ਵੀ ਇਹ ਜਿਹੜਾ ਨਹਿਰਾਂ ਨੇ ਇਹਦਾ ਪਾਣੀ ਧਰਤੀ ਜੀਰਦਾ ਤੇ ਧਰਤੀ 'ਚ ਸਾਡੇ ਟਿਊਬਵੈੱਲ ਲੱਗੇ ਹੋਏ ਨੇ, ਉਹਨਾਂ ਤੇ ਇੱਕ ਪੋਜ਼ਿਟਿਵ ਅਸਰ ਪੈਂਦਾ।
ਹੂੰ ਹੂੰ ਹੂੰ
ਹੁਣ ਜੇ ਨਹਿਰਾਂ ਪੱਕੀਆਂ ਹੋ ਗਈਆਂ, ਪਾਣੀ ਧਰਤੀ ਚੀਰ ਜੀਰਨਾ ਜਿਹੜਾ ਬੰਦ ਹੋ ਜਾਊਗਾ ਜਾਂ ਬਹੁਤ ਜ਼ਿਆਦਾ ਘੱਟ ਜਾਊਗਾ, ਤੇ ਉਹ ਸਿੱਧਾ ਇਹ ਹੈ ਵੀ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਹੈ ਉਹ ਹੋਰ ਥੱਲੇ ਜਾਊ।
ਹੂੰ ਹੂੰ
ਇਹ ਨੁਕਸਾਨ ਆ ਪੰਜਾਬ।
ਹੂੰ ਪਰ ਮੰਡਿਆਣੀ ਸਾਹਿਬ, ਇਸ ਦੇ ਨਾਲ ਹੀ ਇੱਕ ਜੁੜਿਆ ਮੇਰਾ ਸਵਾਲ ਹੈ, ਕਿਉਂਕਿ ਜਨਵਰੀ ਫਰਵਰੀ ਦੇ ਮਹੀਨੇ, ਜਨਵਰੀ ਦੇ ਮਹੀਨੇ ਦੋ ਮਹੀਨੇ ਅੱਜ ਤੋਂ ਪਹਿਲਾਂ ਮੈਨੂੰ ਪੰਜਾਬ ਜਾਣ ਦਾ ਮੌਕਾ ਮਿਲਿਆ। ਉੱਥੇ ਆਪਣੇ ਦੋਰਾਹੇ, ਕਿਉਂਕਿ ਮੈਂ ਦੋਰਾਹੇ ਤੋਂ ਬਿਲੋਂਗ ਕਰਦਾ, ਉੱਥੇ ਧਰਨਾ ਲੱਗਿਆ ਹੋਇਆ ਸੀ ਇਸ ਤਰ੍ਹਾਂ ਦਾ, ਹਨਾ, ਵੀ ਤੁਸੀਂ ਪੱਕੀਆਂ ਕਿਉਂ ਕਰ ਰਹੇ ਹੋ। ਤਾਂ ਉੱਥੇ ਦੇ ਜੋ ਮੈਨੂੰ ਖਬਰ ਸੁਣਨ ਨੂੰ ਮਿਲੀ ਕਿ ਜੋ ਨਹਿਰੀ ਵਿਭਾਗ ਦਾ ਕੋਈ ਅਫਸਰ ਹੈ, ਉਹਨੇ ਉੱਥੇ ਦੇ ਲੋਕਾਂ ਨੂੰ ਜਾਂ ਕਿਸਾਨਾਂ ਨੂੰ, ਜਥੇਬੰਦੀਆਂ ਨੂੰ ਇਹ ਚੀਜ਼ ਸਮਝਾਈ ਹੈ ਕਿ ਅਸੀਂ ਇਹਨੂੰ ਸਾਈਡਾਂ ਤੋਂ ਪੱਕੀਆਂ ਕਰ ਰਹੇ ਹਾਂ, ਕਿ ਇਸ ਦੇ ਵਿੱਚ ਪਾਣੀ ਜ਼ਿਆਦਾ ਛੱਡਣਾ, ਕਿ ਥੱਲੇ ਜਿਹੜਾ ਹੈਗਾ ਥੱਲੇ ਇਹਦੇ ਕੋਈ ਬੈੱਡ ਨਹੀਂ ਬਣੇਗਾ, ਥੱਲੇ ਇਹਨੂੰ ਉਸ ਤਰ੍ਹਾਂ ਹੀ ਰਹਿਣਾ ਤੇ ਪਾਣੀ ਥੱਲੇ ਸਿਮਦਾ ਰਹੇਗਾ। ਇਸ ਦੇ ਬਾਰੇ ਕੀ ਹੈਗੀ ਤੁਹਾਡੀ ਜੋ ਮਤਲਬ ਉਹ ਆਪਦੀ ਸਪਸ਼ਟੀਕਰਨ ਦੇ ਰਹੇ ਨੇ?
ਇਹਦੇ 'ਚ ਪਹਿਲੀ ਗੱਲ ਤਾਂ ਉਹ ਜਿਵੇਂ ਸਾਈਡਾਂ ਤੋਂ ਆਪਾਂ ਲੋਕਲ ਬੋਲੀ 'ਚ ਅਸੀਂ ਉਹਨੂੰ ਲਾਮਾਂ ਤੋਂ ਕਹਿੰਦੇ ਹਾਂ, ਲਾਮਾਂ ਤੋਂ ਪੱਕੀਆਂ ਕਰਦੇ ਜਾਂ ਬੱਖੀਆਂ ਤੋਂ ਪੱਕੀਆਂ ਕਰਤੀਆਂ, ਤੇ ਜਿਹੜਾ ਪਾਣੀ ਜੀਰਨਾ ਉਹ ਤਾਂ ਉਧਰੋਂ ਵੀ ਕੱਢਣਾ, ਸਾਈਡਾਂ ਤੋਂ ਵੀ ਪਾਣੀ ਜੀ ਧਰਤੀ ਜੀਰਦਾ ਸੀ ਤੇ ਬੈੱਡ ਤੋਂ ਵੀ।
ਜੀ ਜੀ। ਹੂੰ ਹੂੰ
ਹੁਣ ਇਹ ਕੋਈ ਜ਼ਰੂਰੀ ਥੋੜ੍ਹੀ ਹੈ ਵੀ ਅੱਜ ਸਾਈਡਾਂ ਪੱਕੀਆਂ ਕਰਤੀਆਂ, ਕੱਲ੍ਹ ਨੂੰ ਚੁੱਪ ਚਪੀਤੇ ਬੈੱਡ ਪੱਕੇ ਕਰ ਦੇਣਗੇ। ਹੁਣ ਜਿਹੜੀ ਰਾਜਸਥਾਨ ਕਨਾਲ ਜਾਂਦੀ ਸੀ ਉਹ ਬੈੱਡ ਪੱਕਾ ਕਰਕੇ ਕਿ ਤਰਪਾਲ ਵਿਛਾ ਰਹੇ ਸੀ ਥੱਲੇ।
ਜੀ ਜੀ ਬਿਲਕੁਲ। ਹੂੰ
ਹਾਂ ਵੀ ਇਹਦਾ ਪਾਣੀ ਜਿਹੜਾ ਧਰਤੀ 'ਚ ਨਾ ਜੀਰੇ, ਮਕਸਦ ਤਾਂ ਇਹ ਆ ਵੀ ਪਾਣੀ ਧਰਤੀ ਜੀਰ ਨੂੰ ਰੋਕਣਾ।
ਹੂੰ
ਤੇ ਹੁਣ ਤੁਸੀਂ ਦੇਖੋ ਜਿਹੜੀ ਇਹਦੇ 'ਚ ਕੋਈ ਮੇਜਰ ਕਿਸਾਨ ਜਥੇਬੰਦੀ ਨਹੀਂ ਖੁੱਲ੍ਹ ਕੇ ਸਾਹਮਣੇ ਆਈ, ਲੋਕਲ ਲੈਵਲ ਤੇ ਕਿਸਾਨਾਂ ਨੇ ਵਿਰੋਧ ਕੀਤਾ।
ਹੂੰ ਹੂੰ ਹੂੰ
ਜਿਵੇਂ ਇੱਥੇ ਦੋਰਾਹੇ ਤੋਂ ਵੀ ਪਿੱਛੇ ਆਪਾਂ ਚਲੇ ਜਾਈਏ ਅਪਸਟ੍ਰੀਮ ਵੱਲ ਨੂੰ, ਰੋਪੜ ਵੱਲ ਨੂੰ, ਉੱਥੇ ਵੀ ਕਿਸਾਨਾਂ ਨੇ ਵਿਰੋਧ ਕੀਤਾ, ਇਹ ਵੀ ਕਿਹਾ ਵੀ ਤੁਸੀਂ ਦਰਖਤ ਕਿਉਂ ਵੱਢ ਰਹੇ ਹੋ।
ਜੀ ਜੀ ਹੂੰ
ਤੇ ਦੂਜੀ ਜਿਹੜੀ ਗੱਲ ਇਹ ਆ ਵੀ ਆਪਾਂ ਇਹਨੂੰ ਨੈਗੇਟਿਵ ਜਦੋਂ ਐਂਗਲ ਤੋਂ ਦੇਖਦੇ ਹਾਂ, ਹੁਣ ਨਹਿਰੀ ਵਿਭਾਗ ਦੇ ਜਿਹੜੇ ਅਫਸਰ ਆ, ਨਹਿਰੀ ਮਹਿਕਮੇ ਦੇ, ਉਹਨਾਂ ਤੋਂ ਦੱਸਣਾ ਹੀ ਆ, ਉਹਨਾਂ ਤਾਂ ਗੌਰਮੈਂਟ ਦੀ ਸਫਾਈ ਦੇਣੀ ਦੇਣੀ ਆ।
ਹੂੰ ਹੂੰ ਹੂੰ
ਵੱਡੀ ਗੱਲ ਇਹ ਆ ਵੀ ਇਹ ਚੋਰੀ ਚੋਰੀ ਕੀਤਾ ਜਾ ਰਿਹਾ ਪ੍ਰੋਜੈਕਟ, ਅਰਬਾਂ ਰੁਪਈਏ ਦਾ ਪ੍ਰੋਜੈਕਟ ਤੇ ਕੀਤਾ ਜਾ ਰਿਹਾ ਚੋਰੀ ਚੋਰੀ।
ਹੂੰ ਜੀ।
ਚੋਰੀ ਚੋਰੀ ਮੈਂ ਤਾਂ ਤੁਹਾਨੂੰ ਕਹਿੰਦਾ ਵੀ ਜਦੋਂ ਹੁਣ ਚੋਰੀ ਊਂ ਤਾਂ ਰੱਖੀ ਨਹੀਂ ਜਾ ਸਕਦੀ, ਕੰਮ ਤਾਂ ਨਹਿਰ ਤੇ ਚੱਲਣਾ, ਦਿਸਣਾ ਤਾਂ ਹੈਗਾ, ਪਰ ਚੋਰੀ ਦੀ ਮੈਂ ਉਹਦੀ ਡੈਫੀਨੇਸ਼ਨ ਦੱਸਦਾ ਵੀ ਚੋਰੀ ਕਿਵੇਂ ਆ।
ਹੂੰ ਬਿਲਕੁਲ। ਹੂੰ ਹੂੰ
ਜਦੋਂ ਗੌਰਮੈਂਟ ਨੇ ਕੋਈ ਪ੍ਰੋਜੈਕਟ ਚਲਾਉਣਾ ਹੁੰਦਾ, ਕਿੰਨੇ ਸਾਲ ਪਹਿਲਾਂ ਤੋਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ, ਆ ਜੀ ਇੱਥੋਂ ਐਂ ਸੜਕ ਬਣੂਗੀ ਜੀ, ਇੱਥੇ ਆਹ ਪ੍ਰੋਜੈਕਟ ਲੱਗੂਗਾ ਜੀ, ਉਹਦੇ ਨਾਲ ਸਾਨੂੰ ਆਹ ਫਾਇਦੇ ਹੋਣਗੇ, ਇੰਨੇ ਕਰੋੜ ਰੁਪਈਏ ਖਰਚ ਹੋਣਗੇ, ਇੰਨੇ ਕਰੋੜ ਪਾਸ ਕਰਤੇ।
ਹੂੰ ਹੂੰ ਹੂੰ
ਤੇ ਫੇਰ ਜਿੱਦਣ ਤੁਸੀਂ ਦੇਖੋ ਵੀ ਛੋਟਾ ਤੋਂ ਛੋਟਾ ਜੇ ਕੋਈ ਪਿੰਡ 'ਚ ਕੋਈ ਬੀਹੀ ਪੱਕੀ ਹੈ ਨਾ ਆਲਰੇਡੀ, ਕੋਈ ਇੱਟਾਂ ਪੱਟ ਕੇ ਇੰਟਰਲੋਕ ਟਾਈਲਾਂ ਲਾਉਣੀਆਂ ਤਾਂ ਵੀ ਐਮ ਐਲ ਏ ਜਾਂਦੇ ਆ ਉੱਥੇ ਉਹਦਾ ਉਦਘਾਟਨ ਕਰਨ, ਉੱਥੇ ਭਾਸ਼ਣ ਦਿੰਦੇ ਆ, ਅਸੀਂ ਪਿੰਡ ਦੇ ਵਿਕਾਸ ਲਈ ਇੰਨੀਆਂ ਗ੍ਰਾਂਟਾਂ ਦਿੱਤੀਆਂ, ਸਾਡਾ ਟੋਟਲ ਐਤਕੀ ਇੰਨੇ ਦਾ ਬਜਟ ਆ, ਤੁਹਾਡੇ ਪਿੰਡ ਨੂੰ ਇੰਨੇ ਆ ਗਏ, ਇੰਨੇ ਹੋਰ ਆਉਣਗੇ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਹੋਰ ਕੋਈ ਨਿੱਕਾ ਜਿਹਾ ਕੋਈ ਕੰਮ ਕਰਨਾ ਹੁੰਦਾ ਉੱਥੇ ਜਲਸਾ ਰੱਖਦੇ ਆ, ਉੱਥੇ ਗੁਣਗਾਨ ਕਰਦੇ ਆ ਵੀ ਇਹ ਜਿਹੜਾ ਪ੍ਰੋਜੈਕਟ ਅਸੀਂ ਲਾਇਆ ਜਾਂ ਜਿਹੜੀ ਆ ਬੀਹੀ ਪੱਕੀ ਕਰੀ ਆ ਜਾਂ ਸੜਕ ਪੱਕੀ ਕਰੀ ਆ, ਇਹਦਾ ਆਹ ਫਾਇਦਾ ਹੋਊ।
ਹੂੰ ਜੀ
ਜੇ ਸੜਕ ਚੌੜੀ ਕਰੀ ਆ ਅੱਠ ਫੁੱਟ ਤੋਂ ਅਠਾਰਾਂ ਫੁੱਟ ਦੀ ਕਰੀ ਆ, ਉਹਦਾ ਵੀ ਬੜਾ ਰੌਲਾ ਪਾਉਂਦੇ ਆ।
ਹੂੰ ਹੂੰ
ਤੇ ਇਹ ਐਡਾ ਅਰਬਾਂ ਰੁਪਈਏ ਦਾ ਪ੍ਰੋਜੈਕਟ ਆ, ਸੈਂਕੜੇ ਕਿਲੋਮੀਟਰ ਨਹਿਰਾਂ ਪੱਕੀਆਂ ਹੋ ਰਹੀਆਂ ਨੇ ਤੇ ਪੰਜਾਬ ਦੇ ਸਾਰੇ ਸੂਏ ਪੱਕੇ ਹੋ ਲਗਭਗ ਹੋ ਗਏ।
ਹੂੰ ਬਿਲਕੁਲ ਹੋ ਗਏ ਜੀ।
ਕਿਸੇ ਵੀ ਥਾਂ ਗੌਰਮੈਂਟ ਨੇ ਇਹਦਾ ਪ੍ਰਚਾਰ ਨਹੀਂ ਕੀਤਾ।
ਹੂੰ
ਇਹਨੂੰ ਮੈਂ ਕਹਿੰਦਾ ਵੀ ਚੋਰੀ ਚੋਰੀ ਆ।
ਹੂੰ
ਨਹੀਂ ਤਾਂ ਜਦੋਂ ਅਰਬਾਂ ਰੁਪਈਏ, ਹੁਣ ਇਹਦਾ ਅੰਦਾਜ਼ਾ ਮੋਟਾ ਅੰਦਾਜ਼ਾ ਹੈ ਕਿਲੋਮੀਟਰ ਤੇ ਇੱਕ ਕਰੋੜ ਰੁਪਈਆ ਲੱਗਦਾ ਨਹਿਰ ਪੱਕੀ ਕਰਨ ਨੂੰ।
ਹੂੰ
ਹੁਣ ਤੁਸੀਂ ਦੇਖੋ ਵੀ ਇਹ ਸੈਂਕੜੇ ਕਿਲੋਮੀਟਰ ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਕਿੰਨਾ ਪੈਸਾ ਲੱਗਿਆ ਹੋਊ, ਤੇ ਸੂਏ ਸਾਰੇ ਪੱਕੇ ਕਰਤੇ।
ਹੂੰ ਹੂੰ
ਕਦੇ ਪੰਜਾਬ ਨੇ ਡਿਮਾਂਡ ਨਹੀਂ ਕਰੀ ਵੀ ਸਾਡੇ ਸੂਏ ਪੱਕੇ ਕਰੋ, ਨਹਿਰਾਂ ਪੱਕੀਆਂ ਕਰੋ, ਬਲਕਿ ਅਪੋਜ਼ ਕੀਤਾ।
ਹੂੰ।
ਪਰ ਇਹ ਸਾਰੇ ਪੱਕੇ ਜਿਹੜਾ ਪ੍ਰੋਜੈਕਟ ਪਤਾ ਨਹੀਂ ਕਿੰਨੇ ਅਰਬਾਂ ਦਾ ਹੈ।
ਹੂੰ।
ਦੂਜਾ ਚੋਰੀ ਇਹ ਹੈ ਵੀ ਪੰਜਾਬ ਦੇ ਵਿੱਚ ਤਾਂ ਇਹ ਕਹਿੰਦੇ ਸੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਕੋਈ ਕੰਮ ਕਰਨੇ।
ਹੂੰ।
ਵੀ ਇਹ ਜੇ ਸੈਂਟਰ ਨੇ ਵੀ ਹੈ ਤਾਂ ਸੈਂਟਰ ਨੇ ਕਿਵੇਂ ਰਿਲੀਜ਼ ਕਰਤੇ? ਇਹ ਕਹਿੰਦੇ ਸਾਡਾ ਰੂਰਲ ਡਿਵੈਲਪਮੈਂਟ ਫੰਡ ਉਹ ਸੈਂਟਰ ਨੇ ਰੋਕਿਆ ਹੋਇਆ, ਸਾਡਾ ਜਿਹੜਾ ਜੀਐਸਟੀ ਦਾ ਸ਼ੇਅਰ ਉਹ ਨਹੀਂ ਦਿੰਦੇ।
ਹੂੰ। ਹੂੰ।
ਤੇ ਇਹਦੇ ਲਈ ਜੇ ਸੈਂਟਰ ਦੇ ਰਿਹਾ ਤਾਂ ਕਿਵੇਂ ਉਹਨਾਂ ਨੇ ਅਰਬਾਂ ਰੁਪਏ ਰਿਲੀਜ਼ ਕਰਤੇ? ਕੀ ਇਹਦੇ ਚ ਰੀਜ਼ਨ ਆ?
ਹੂੰ।
ਚੋਰੀ ਇਹ ਆ ਵੀ ਪੰਜਾਬ ਗਵਰਨਮੈਂਟ ਨਹੀਂ ਦੱਸ ਰਹੀ
ਜੀ
ਵੀ ਇਹਦਾ ਇੰਨਾ ਖਰਚਾ ਆਊਗਾ, ਇੰਨੀਆਂ ਨਹਿਰਾਂ ਪੱਕੀਆਂ ਆਉਣਗੀਆਂ, ਇੰਨੇ ਸੂਏ ਪੱਕੇ ਹੋ ਗਏ।
ਜੀ।
ਹੁਣ ਤੁਸੀਂ ਦੇਖੋ ਸੂਏ ਪੱਕੇ ਹੁੰਦੇ ਆ, ਸੂਏ ਦੇ ਨਾਲ ਜਿਹੜੀ ਸੜਕ ਬਣਾਉਂਦੇ ਆ ਉੱਥੇ ਐਮਐਲਏ ਜਾਂਦੇ ਆ, ਇਹਨਾਂ ਦੇ ਹਲਕਾ ਇੰਚਾਰਜ ਜਾਂਦੇ ਆ, ਸੜਕ ਦਾ ਨੀਂਹ ਪੱਥਰ ਰੱਖਦੇ ਆ, ਲੋਕਾਂ ਨੂੰ ਉਹਦੇ ਫਾਇਦੇ ਗਿਣਾਉਂਦੇ ਆ।
ਹੂੰ। ਜੀ। ਹੂੰ।
ਸੂਏ ਪੱਕਿਆਂ ਦੇ ਕਦੇ ਫਾਇਦੇ ਨਹੀਂ ਗਿਣਾਏ, ਨਹਿਰਾਂ ਪੱਕੀਆਂ ਦੇ ਕਦੇ ਫਾਇਦੇ ਨਹੀਂ ਗਿਣਾਏ।
ਹੂੰ।
ਆਹ ਹੁਣ ਜਿਵੇਂ ਨਹਿਰੀ ਮਹਿਕਮੇ ਦੇ ਅਫਸਰ ਨੇ ਦੱਸਿਆ, ਉਹ ਤਾਂ ਤਾਂ ਦੱਸਦਾ ਨਾ ਜਦੋਂ ਉੱਥੇ ਧਰਨਾ ਲੱਗਿਆ ਸੀ, ਜਾ ਕੇ ਕੁਛ ਨਾ ਕੁਛ ਕਹਿਣਾ ਸੀ।
ਹੂੰ। ਹੂੰ।
ਅਦਰਵਾਈਜ਼ ਪੰਜਾਬ ਸਰਕਾਰ ਦਾ ਇਹਦੇ 'ਚ ਇੱਕ ਵੀ ਬਿਆਨ ਨਹੀਂ ਐਡੇ ਪ੍ਰੋਜੈਕਟ ਬਾਰੇ ਵੀ ਇਹਦੇ ਤੇ ਇੰਨਾ ਖਰਚਾ ਆਊਗਾ, ਇਹਨੂੰ ਪੰਜਾਬ ਦੇ ਆਹ ਫਾਇਦੇ ਨੇ।
ਹੂੰ। ਹੂੰ।
ਤਾਂ ਮੈਂ ਕਹਿੰਦਾ ਵੀ ਚੋਰੀ ਚੋਰੀ ਕੰਮ ਕਰ ਰਹੇ ਆ।
ਹੂੰ।
ਅੱਛਾ, ਕੰਮ ਵੀ ਇੰਨਾ ਤੇਜ਼ੀ ਨਾਲ ਹੋ ਰਿਹਾ।
ਹੂੰ।
ਇਹ ਸਾਡੇ ਨੇੜੇ ਜਿਹੜੀ ਸਿੱਧਵਾਂ ਕਨਾਲ ਆ ਉਹ ਪੱਕੀ ਹੋ ਰਹੀ ਆ।
ਹੂੰ।
ਮਤਲਬ ਤੁਸੀਂ ਦੇਖੋ ਵੀ ਸੱਠ ਸੱਤਰ ਕਿਲੋਮੀਟਰ ਲੰਬੀ ਨਹਿਰ ਉਹ ਦੋ ਮਹੀਨਿਆਂ 'ਚ ਇਹਨਾਂ ਨੇ ਪੂਰੀ ਕਰ ਦੇਣੀ ਹੈ।
ਹੂੰ। ਹੂੰ।
ਅਦਰਵਾਈਜ਼ ਤੁਸੀਂ ਦੇਖ ਲਓ ਵੀ ਸੜਕ ਤੇ ਵੱਟੇ ਪਾਉਂਦੇ ਆ ਲੋਕ, ਪਾਉਣ ਬਜਰੀ ਪਾਉਣ, ਉਹ ਛੇ ਛੇ ਮਹੀਨੇ ਸਾਲ ਸਾਲ ਨਹੀਂ ਆਉਂਦੇ।
ਜੀ, ਨਹੀਂ ਰਹਿੰਦੀ ਹੈ ਬਿਲਕੁਲ। ਹੂੰ।
ਕਹਿੰਦੇ ਠੇਕੇਦਾਰ ਭੱਜ ਗਿਆ ਜੀ, ਉਹਨੂੰ ਪੈਸੇ ਨਹੀਂ ਮਿਲੇ ਜੀ, ਆਹ ਹੋ ਗਿਆ, ਉਹ ਹੋ ਗਿਆ, ਅਗਲੇ ਬਜਟ 'ਚ ਪੈਸੇ ਆਉਣਗੇ ਫੇਰ ਉਹ ਸੌ ਬਹਾਨੇ ਲਾਉਂਦੇ ਆ।
ਹੂੰ। ਹੂੰ।
ਇੱਥੇ ਧੜਾ ਧੜ ਮਤਲਬ ਦਿਨ ਰਾਤ ਕੰਮ ਹੋ ਰਿਹਾ।
ਹੂੰ।
ਤੇ ਐਡੀ ਕਿਹੜੀ ਛੇਤੀ ਆ ਗਈ ਗੌਰਮੈਂਟਾਂ ਨੂੰ ਵੀ ਇਹ ਛੇਤੀ ਪੱਕੀਆਂ ਕਰਨੀਆਂ ਤੇ ਲੋਕਾਂ ਨੂੰ ਦੱਸਣਾ ਵੀ ਨਹੀਂ।
ਹੂੰ। ਹੂੰ।
ਨਹੀਂ ਤਾਂ ਦੱਸਦੇ ਆ ਨਾ ਵੀ ਹੁਣ ਜੀ ਇੰਨਾ ਕੰਮ ਹੋ ਗਿਆ, ਇੰਨੇ ਪਰਸੈਂਟ ਹੋ ਗਿਆ, ਹੁਣ ਆਹ ਹੋਣ ਵਾਲਾ ਰਹਿ ਗਿਆ, ਬਸ ਇਹ ਮੁਕੰਮਲ ਆ ਜੀ, ਇੱਥੇ ਲਹਿਰਾਂ ਵਹਿਰਾਂ ਹੋ ਜਾਣਗੀਆਂ।
ਹੂੰ।
ਇਹੋ ਜਿਹਾ ਕੁਝ ਨਹੀਂ ਹੈ। ਤੇ ਇਹ ਸੋਚਣ ਵਾਲੀ ਗੱਲ ਆ ਵੀ ਇਹ ਕਿਉਂ ਹੋ ਰਿਹਾ।
ਹੂੰ। ਹੂੰ।
ਤੇ ਪੰਜਾਬ ਦਾ ਪਾਣੀ ਜਿਹੜਾ ਧਰਤੀ ਜੀ ਰਿਹਾ ਸੀ, ਇਹ ਬੜੇ ਲੰਮੇ ਸਮੇਂ ਤੋਂ ਇਹਦੀ ਪਲੈਨਿੰਗ ਆ।
ਹੂੰ। ਹੂੰ।
ਇਹਨੂੰ ਅੰਗਰੇਜ਼ੀ 'ਚ ਲਾਈਨਿੰਗ ਕਹਿੰਦੇ ਆ, lining of the canals and water channel, ਸੂਏ ਜਿਹੜੇ।
ਹੂੰ। ਹੂੰ। ਹੂੰ।
ਤਾਂ ਉਹ ਪਲਾਨ ਮੈਂ ਇੱਕ ਗਵਰਨਮੈਂਟ ਦਾ ਪੇਪਰ ਪੜ੍ਹਿਆ ਸੀ, ਉਹਦੇ 'ਚ ਲਿਖਿਆ ਸੀ ਵੀ ਇਹਦੇ ਨਾਲ ਦੋ ਪੁਆਇੰਟ ਅੱਠ ਮਿਲੀਅਨ ਏਕੜ ਫੁੱਟ ਪਾਣੀ ਪੰਜਾਬ ਨੂੰ ਸਰਪਲਸ ਮਿਲ ਜੂ।
ਹੂੰ। ਹੂੰ।
ਚਲੋ ਮੰਨ ਲਿਆ ਵੀ ਵਾਧੂ ਆ ਗਿਆ ਨਹਿਰਾਂ 'ਚ ਪਾਣੀ, ਤੇ ਜਿਹੜਾ ਧਰਤੀ ਜੀਰਨਾ ਸੀ ਉਹੀ ਆਇਆ ਨਾ।
ਹੂੰ। ਹੂੰ।
ਤੇ ਜਿਹੜਾ ਇਹ ਐਕਸੀਅਨ ਸਾਹਿਬ ਜਾਂ ਕੋਈ ਐਸਸੀ ਆ ਕੇ ਧਰਨਿਆਂ ਤੇ ਦੱਸਦਾ ਵੀ ਇਹਦਾ ਨਾਲ ਅਸੀਂ ਤੁਹਾਨੂੰ ਪਾਣੀ ਵਧਾਵਾਂਗੇ, ਨਹਿਰ ਨੂੰ ਪੱਕੀ ਕਰਕੇ ਪਾਣੀ ਵਧਾ, ਤੇ ਪਾਣੀ ਆਉਣਾ ਕਿੱਥੋਂ ਆ?
ਹੂੰ। ਹੂੰ। ਹੂੰ।
ਪਾਣੀ ਤਾਂ ਆਲਰੇਡੀ ਹੈ ਨਹੀਂਗਾ ਪੰਜਾਬ ਕੋਲੇ।
ਹੂੰ।
ਇਹਦਾ ਆਪਾਂ ਨੂੰ ਪਤਾ ਹੀ ਹੈ ਵੀ ਪੰਜਾਬ ਦਾ ਪਾਣੀ ਖੋਇਆ ਜਾ ਰਿਹਾ, ਪੰਜਾਬ ਕੋਲੇ ਪਾਣੀ ਘੱਟ ਆ।
ਹੂੰ।
ਸੌ ਵਾਰੀ ਗਵਰਨਮੈਂਟ ਕਹਿ ਚੁੱਕੀ ਹੈ ਸਾਡੇ ਕੋਲੇ ਵਾਧੂ ਪਾਣੀ ਦਾ ਤੁਪਕਾ ਨਹੀਂ, ਅਸੀਂ ਨਹੀਂ ਦਿਆਂਗੇ।
ਹੂੰ।
ਜੇ ਤੁਹਾਡੇ ਕੋਲੇ ਤੁਪਕਾ ਨਹੀਂ ਤਾਂ ਜਿਹੜਾ ਨਹਿਰਾਂ ਖੁੱਲੀਆਂ ਕਰਕੇ ਛੱਡਣਾ ਉਹ ਆਉਣਾ ਕਿੱਥੋਂ ਆ?
ਹੂੰ। ਹੂੰ। ਬਿਲਕੁਲ।
ਹੁਣ ਤੁਸੀਂ ਇਹਦੀ ਮਿਸਾਲ ਲੈ ਲਓ ਸਰਹੰਦ ਕਨਾਲ ਦੀ, ਜਿਹੜੇ ਸਮੁੱਚੇ ਮਾਲਵੇ ਨੂੰ ਸਿੰਜਦੀ ਆ।
ਹੂੰ। ਹੂੰ।
ਉਹ ਨਿਕਲਦੀ ਆ ਰੋਪੜ ਤੋਂ।
ਬਿਲਕੁਲ।
ਜੇ ਤੁਸੀਂ ਰੋਪੜ ਤੋਂ ਉਹਦੇ 'ਚ ਹੋਰ ਪਾਣੀ ਛੱਡਣਾ, ਉਹਦੇ ਨਾਲ ਹੀ ਜਿਹੜੀ ਬਿਸਤ ਦੁਆਬ ਕਨਾਲ ਆ ਦੁਆਬੇ ਜਾਂਦੀ ਆ, ਉਹ ਤਾਂ ਸੁੱਕੀ ਪਈ ਰਹਿੰਦੀ ਆ, ਉਹ 'ਚ ਤਾਂ ਪਾਣੀ ਕਦੇ ਮੈਂ ਦੇਖਿਆ ਨਹੀਂ।
ਹੂੰ ਹੂੰ
ਪਾਣੀ ਤਾਂ ਉਹਦੇ ਵਾਸਤੇ ਹੈ ਨਹੀਂ। ਇੱਧਰ ਤੁਸੀਂ ਦੋਰਾਹੇ ਨੂੰ ਪਾਣੀ ਹੋਰ ਕਿੱਥੋਂ ਛੱਡ ਦੋਗੇ?
ਹੂੰ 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 ਬਿਲਕੁਲ ਬਿਲਕੁਲ।
ਪੱਕੀ ਉਹ ਵੀ ਕਰਤੀ ਚੱਕ ਕੇ।
ਅੱਛਾ।
ਨਹੀਂ ਜੇ ਕਿਤੇ ਮੀਂਹ ਦਾ ਪਾਣੀ ਵੀ ਉਹਦੇ 'ਚ ਆਉਂਦਾ, ਉਹ ਵੀ ਧਰਤੀ 'ਚ ਨਾ ਜਾਵੇ।
ਹੂੰ ਹੂੰ ਇਹ ਪਲੈਨਿੰਗ ਦਾ ਤੁਸੀਂ ਗੱਲ ਕਰੀ ਹੈ ਮੰਡਿਆਣੀ ਸਾਹਿਬ ਕਿ ਪਲੈਨਿੰਗ ਬੜੇ ਲੰਮੇ ਟਾਈਮ ਤੋਂ ਹੋ ਰਹੀ ਹੈ, ਇਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਕਿਹੜੀ ਕਿਹੜੀ ਮਤਲਬ ਇਹਦੇ ਵਿੱਚ ਜੋ ਕਹਿ ਲਓ ਧਿਰਾਂ ਇਨਵੋਲਵ ਨੇ ਵਿੱਚ। ਜੇ ਹੁਣ ਭਗਵੰਤ ਮਾਨ ਸਰਕਾਰ ਦੇ ਵਕਤ ਹੀ ਇਹਨਾਂ ਨੂੰ ਪੱਕੀਆਂ ਹੋਣ ਦਾ ਚੁਣਿਆ, ਇਹ ਕਿਉਂ ਚੁਣਿਆ ਗਿਆ ਖਾਸ?
ਨਹੀਂ, ਮੈਂ ਦੱਸਦਾ ਜੀ, ਇਹ ਤਾਂ ਨਹਿਰਾਂ ਤੇ ਲਾਸਟ ਤੇ ਆ ਕੇ ਪੱਕੀਆਂ ਕਰਦੇ ਆ, ਪਹਿਲਾਂ ਪਏ ਸੂਇਆਂ ਨੂੰ ਤੇ ਚੁੱਪਚਾਪ ਪਹਿਲਾਂ ਸੂਏ ਪੱਕੇ ਕਰ ਲਓ।
ਹੂੰ ਬਿਲਕੁਲ। ਹੂੰ
ਸੂਏ ਭਗਵੰਤ ਮਾਨ ਦੇ ਟਾਈਮ ਵੀ ਪੱਕੇ ਹੋ ਰਹੇ ਨੇ, ਇਹ ਤੋਂ ਪਹਿਲਾਂ ਰਾਜਾ ਸਾਹਿਬ ਦੇ ਟਾਈਮ ਵੀ ਪੱਕੇ ਹੋਏ ਸੀ, ਤੇ ਇਹ ਤੋਂ ਪਹਿਲਾਂ ਬਾਦਲ ਸਾਹਿਬ ਦੇ ਟਾਈਮ ਵੀ ਪੱਕੇ ਹੋਣੇ ਸ਼ੁਰੂ ਹੋਏ ਸੀ।
ਬਿਲਕੁਲ। ਹੂੰ ਹੂੰ
ਇਹਦੇ 'ਚ it means ਜਿਹੜੀ ਸੈਂਟਰ ਦੀ ਪਲੈਨਿੰਗ ਆ, ਜੋ ਸੈਂਟਰ ਚਾਹੁੰਦਾ ਪੰਜਾਬ ਨੂੰ ਵੀ ਆਹ ਇਹ ਤੋਂ ਲੈਣਾ ਜਾਂ ਖੋਹਣਾ ਜਾਂ ਨੁਕਸਾਨ ਪਹੁੰਚਾਉਣਾ, ਉਹ 'ਚ ਜਿਹੜੀ ਹਰੇਕ ਸਟੇਟ ਗਵਰਨਮੈਂਟ ਆ ਉਹ ਨੀਵੀਂ ਪਾ ਕੇ ਉਹਨਾਂ ਨੂੰ ਮੰਨ ਲੈਂਦੀ ਆ ਉਹਨਾਂ ਦੀ ਗੱਲ।
ਹੂੰ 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 ਉਹ ਇਨਵੋਲਵ ਹੈ ਪੂਰੀ ਤਰ੍ਹਾਂ।
ਹਾਂ, ਨਹੀਂ ਤਾਂ ਦੇਖੋ ਕੋਈ ਤਾਂ ਨਿੰਦਿਆ ਕਰਦਾ, ਕਾਂਗਰਸ ਬੋਲਦੀ, ਬਾਦਲ ਪਾਰਟੀ ਬੋਲਦੀ ਜਾਂ ਕੋਈ ਹੋਰ ਪਾਰਟੀ ਬੋਲਦੀ, ਈਵਨ ਕਿ ਕਿਸਾਨ ਯੂਨੀਅਨ ਬੋਲਦੀ ਹੈ।
ਹੂੰ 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 ਹੂੰ
ਤੇ ਇਹ ਤਾਂ ਹੁਣ ਆਪਾਂ ਜਾਣਦੇ ਆ ਨਾ ਵੀ ਥੋੜਾ ਜਿਹਾ ਛੋਟਾ ਜਿਹਾ ਰੀਬਨ ਕੱਟਣਾ ਹੁੰਦਾ ਉੱਥੇ ਕਿਵੇਂ ਢੋਲ ਵਜਾ ਕੇ ਰੌਲਾ ਪਾਉਂਦੇ ਆ।
ਹੂੰ ਹੂੰ
ਇੱਥੇ ਚੁੱਪਚਾਪ ਹੀ ਹੋ ਰਿਹਾ ਸਾਰਾ ਕੰਮ।
ਹੂੰ
ਮੈਂ ਕਹਿੰਦਾ ਜੇ ਕੋਈ ਲੋਕਲ ਲੈਵਲ ਤੇ ਮਾੜੇ ਮੋਟੇ ਧਰਨੇ ਨਾ ਲੱਗਦੇ ਦੋਰਾਹੇ ਕੋਲੇ ਜਾਂ ਦੋਰਾਹੇ ਤੋਂ ਪਿੱਛੇ ਉਧਰ ਮਾਛੀਵਾੜੇ ਦੇ ਪੁਲ ਕੋਲੇ, ਤਾਂ ਇੱਥੇ ਬੈਠੇ ਨੂੰ ਪਤਾ ਵੀ ਨਹੀਂ ਸੀ ਲੱਗਣਾ।
ਹੂੰ ਜੀ। ਹੂੰ ਹੂੰ ਪਰ ਪਰ ਹੂੰ
ਨਹੀਂ ਤਾਂ ਅਖਬਾਰ ਦੇਖੋ, ਛੋਟੀ ਮੋਟੀ ਜਿਹੜੀ ਗਵਰਨਮੈਂਟ ਦੀ ਸਰਗਰਮੀ ਆ, ਪਬਲਿਕ ਰਿਲੇਸ਼ਨ ਮਹਿਕਮਾ ਕਿਵੇਂ ਰੋਜ਼ ਉਹਦੇ ਲਈ ਪ੍ਰੈਸ ਨੋਟ ਜਾਰੀ ਕਰਦਾ, ਇਹਦੇ ਲਈ ਅੱਜ ਤੱਕ ਕੋਈ ਪ੍ਰੈਸ ਨੋਟ ਨਹੀਂ ਆਇਆ ਵੀ ਨਹਿਰਾਂ ਪੱਕੀਆਂ ਹੋਣੀਆਂ ਸ਼ੁਰੂ ਹੋ ਗਈਆਂ, ਹੁਣ ਇੰਨਾ ਕੰਮ ਹੋ ਗਿਆ, ਇੰਨਾ ਹੋ ਗਿਆ, ਜਾ ਕੇ ਮਿਨਿਸਟਰ ਨੇ ਦੌਰਾ ਕੀਤਾ ਜਾਂ ਚੀਫ ਇੰਜੀਨੀਅਰ ਨੇ ਦੌਰਾ ਕੀਤਾ, ਕਦੇ ਉਹਨਾਂ ਦੀ ਖਬਰ ਵੀ ਨਹੀਂ ਆਈ।
ਹੂੰ ਹੂੰ ਬਿਲਕੁਲ। ਜੀ। ਹੂੰ
ਸਿਰਫ ਇਹ ਨਹਿਰਾਂ ਪੱਕੀਆਂ ਹੋਣ ਦੀ ਖਬਰ ਆਈ ਆ ਧਰਨੇ ਦੇ ਵਜ੍ਹਾ ਕਰਕੇ। ਉਹ ਤੋਂ ਪਹਿਲਾਂ ਇੰਨੇ ਹਜ਼ਾਰਾਂ ਕਿਲੋ ਹਜ਼ਾਰਾਂ ਨੇ ਸੈਂਕੜੇ ਤਾਂ ਹੋਈ ਗਏ ਨਾ ਸੂਏ ਪੱਕੇ ਹੋ ਗਏ, ਉਹਦੀ ਕਦੇ ਕੋਈ ਖਬਰ ਨਹੀਂ ਆਈ ਕਿ ਫਲਾਣਾ ਸੂਆ ਪੱਕਾ ਹੋ ਗਿਆ।
ਹੂੰ ਹੂੰ ਤੁਹਾਡਾ
ਤੇ ਤਾਂ ਮੈਂ ਕਹਿੰਦਾ ਵੀ ਹਰੇਕ ਹਰੇਕ ਜਿਹੜੀ ਸੂਬਾ ਸਰਕਾਰ ਹੈ ਟਾਈਮ ਟਾਈਮ ਦੀ ਪੰਜਾਬ ਦੀ, ਉਹ ਸਹਿਮਤ ਰਹੀ ਹੈ ਸੈਂਟਰ ਦੇ ਨਾਲ ਇਸ ਪ੍ਰੋਜੈਕਟ 'ਚ।
ਹੂੰ ਹੂੰ ਮੰਡਿਆਣੀ ਸਾਹਿਬ, ਤੁਸੀਂ ਇਹਦਾ ਨੁਕਸਾਨ ਬਹੁਤ ਵੱਡਾ ਗਿਣਾ ਦਿੱਤਾ ਕਿ ਇਹਦਾ ਨੁਕਸਾਨ ਇਹੀ ਹੈ ਕਿ ਪੰਜਾਬ ਦਾ ਪਾਣੀ ਨੂੰ ਬਹੁਤ ਵੱਡਾ ਖਤਰਾ ਹੈ। ਹਾਲਾਂਕਿ ਮੈਂ ਵੀ ਦੋਰਾਹੇ ਦੇ ਇਲਾਕੇ ਦੇ ਵਿੱਚ ਮੈਂ ਜਿਵੇਂ ਦੱਸਿਆ ਕਿ ਰਹਿਣਾ ਕਿ ਉੱਥੇ ਪਾਣੀ ਆਲਰੇਡੀ ਬਹੁਤ ਜ਼ਿਆਦਾ ਇੱਕ ਤਾਂ ਗੰਧਲਾ ਹੋ ਚੁੱਕਿਆ ਕਿਉਂਕਿ ਫੈਕਟਰੀ ਏਰੀਆ ਜ਼ਿਆਦਾ ਆ ਗਿਆ, ਤੇ ਦੂਜੇ ਨੰਬਰ ਦੇ ਉੱਤੇ ਜੋ ਪਾਣੀ ਦਾ ਲੈਵਲ ਉਹ ਵੀ ਬਹੁਤ ਨੀਵਾਂ ਪੱਧਰ ਦੇ ਉੱਤੇ ਜਾ ਚੁੱਕਿਆ ਹਨਾ। ਤੇ ਦੂਜੀ ਰਹਿੰਦੀ ਖੂੰਹਦੀ ਗੱਲ ਜਿਹੜੀ ਹੁਣ ਪੰਜਾਬ ਦੇ ਜਿਹੜੀਆਂ ਬੰਨ ਨੇ ਜਿਹੜੇ ਜਾਂ ਕਹਿ ਲਓ ਤੁਸੀਂ ਨਹਿਰਾਂ ਦੇ ਆਲੇ ਦੁਆਲੇ ਉਹ ਉਹ ਪੱਕੇ ਹੋ ਰਹੇ ਨੇ ਤੇ ਉਹ ਬਿਲਕੁਲ ਖਤਮ ਹੋ ਜਾਣਾ ਕਹਾਣੀ।
ਹਾਂਜੀ ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਮਤਲਬ ਸਮੇਂ ਦੇ ਵਿੱਚ ਇਹ ਪਲੈਨਿੰਗ ਇਹਨਾਂ ਦੀ ਹੈਗੀ ਆ ਵੀ ਇਹ ਪ੍ਰੋਪਰ ਕਰ ਦੇਣਾ, ਤੇ ਇਹਦਾ ਇਹਦਾ ਨਤੀਜਾ ਕੀ ਨਿਕਲੇਗਾ?
ਹੂੰ।
ਕੋਈ ਕੋਈ ਖੜਾ ਹੋ ਪਾਏਗਾ ਇਹਦੇ ਵਿਰੁੱਧ? ਮਤਲਬ ਮੇਰਾ ਸਵਾਲ ਮੇਨ ਇਹ।
ਨਹੀਂ ਜੀ, ਕੋਈ ਅੱਜ ਖੜਾ ਹੋਣਾ ਤਾਂ ਅੱਜ ਤਾਂ ਹੀ ਨਾ ਹੋ ਜਾਂਦੇ।
ਹੂੰ
ਮਤਲਬ ਖੜਾ ਹੋਣਾ ਤੇ ਛੱਡੋ, ਇੱਕ ਕਿਸਮ ਦਾ ਲੋਕਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ। ਹੁਣ ਆਹ ਬੁੱਢੇ ਨਾਲੇ ਦੇ ਵਿੱਚ ਲੱਖਾ ਸਿਧਾਣੇ ਨੇ ਇੱਕ ਰੌਲਾ ਪਾਇਆ ਵੀ ਉਹਨੂੰ ਅਸੀਂ ਬੰਨ ਮਾਰਾਂਗੇ।
ਜੀ ਹੂੰ
ਨਹੀਂ, ਉਹ ਮਾੜੇ ਮੋਟੇ ਫੇਸਬੁੱਕ ਤੇ ਤਾਂ ਆ ਜਾਂਦਾ ਵੀ ਉੱਥੇ ਜੀ ਗੰਧਲਾ ਹੋ ਰਿਹਾ।
ਹੂੰ
ਹੁਣ ਜਿੰਨੀਆਂ ਫੈਕਟਰੀਆਂ ਉਹ ਧਰਤੀ 'ਚ ਪਾਣੀ ਗਰਕ ਕਰ ਰਹੀਆਂ, ਕਦੇ ਉਹ ਉਹਦੇ ਬਾਰੇ ਨੋਟਿਸ ਨਹੀਂ ਆਇਆ।
ਬਿਲਕੁਲ, ਬਿਲਕੁਲ।
ਹੁਣ ਕਦੇ ਕਦੇ ਨਾ ਮੈਂ ਪਿੱਛੇ ਜੇ ਫੇਸਬੁੱਕ ਤੇ ਆਪਣੀ ਪੋਸਟ ਵੀ ਪਾਈ ਸੀ, ਤੇ ਇੱਕ ਪਿੰਡ ਆ ਸ਼ਾਇਦ ਕਾਲਾ ਬੂਲਾ ਉਹਦਾ ਨਾਮ, ਤੇ ਉੱਥੋਂ ਦੇ ਬੋਰਾਂ ਦੇ ਵਿੱਚ ਪਾਣੀ ਕਾਲਾ ਆਉਣ ਲੱਗ ਗਿਆ।
ਹੂੰ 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 ਹੂੰ
ਤਾਂ ਲੋਕਾਂ ਨੇ ਰੌਲਾ ਪਾਇਆ, ਐਸਡੀਐਮ ਮੌਕੇ ਤੇ ਪਹੁੰਚਿਆ ਜਿਹੜਾ ਕੰਸਰਨਡ ਆ, ਐਸਡੀਐਮ ਦਾ ਬਿਆਨ ਸੀ ਵੀ ਇਹ ਅਸੀਂ ਲੈਬੋਰਟਰੀ 'ਚ ਭੇਜਾਂਗੇ।
ਜੀ ਹੂੰ
ਵੀ ਲੈਬੋਰਟਰੀ 'ਚ ਕੀ ਭੇਜਣਾ, ਕਾਲਾ ਤਾਂ ਪਾਣੀ ਸਾਹਮਣੇ ਦਿਸੀ ਜਾਂਦਾ।
ਹੂੰ ਹੂੰ
ਤੂੰ ਇਹ ਦੱਸ ਵੀ ਇਹ ਚੈੱਕ ਕਰੋ ਵੀ ਕਿਹੜੀ ਫੈਕਟਰੀ ਥੱਲੇ ਧਰਤੀ 'ਚ ਪਾਣੀ ਗਰਕ ਕਰਦੀ ਹੈ। ਹੁਣ ਤੁਸੀਂ ਦੇਖੋ, ਧਰਤੀ 'ਚ ਪਾਣੀ ਗਰਕ ਕਰਨਾ ਗੰਦਾ, ਉਹਦੀ ਕੋਈ ਫੌਜਦਾਰੀ ਸਜ਼ਾ ਨਹੀਂ।
ਹੂੰ
ਤੁਸੀਂ ਨਹਿਰ 'ਚ ਪਾਣੀ ਪਾਉਣਾ ਗੰਦਾ, ਸੂਏ 'ਚ ਪਾਉਣਾ, ਉਹਦੀ ਕੋਈ ਸਜ਼ਾ ਨਹੀਂ।
ਹੂੰ ਹੂੰ
ਦੁੱਧ 'ਚ ਪਾਣੀ ਪਾਉਣ ਦੀ ਉਮਰ ਕੈਦ ਵੀ ਹੈਗੀ ਹੈ ਕਈ ਸੂਬਿਆਂ 'ਚ। ਤੇ ਸੁਪਰੀਮ ਕੋਰਟ ਨੇ ਕਿਹਾ ਵੀ ਜਿਵੇਂ ਆਂਧਰਾ ਵਗੈਰਾ ਨੇ ਇਹ ਕਰਿਆ ਨਾ ਕਾਨੂੰਨ, ਨਹਿਰ ਦੁੱਧ 'ਚ ਪਾਣੀ ਪਾਉਣ ਨੂੰ ਉਮਰ ਕੈਦ, ਬਾਕੀ ਸੂਬੇ ਵੀ ਇਹ ਕਰਨ। ਹਾਲਾਂਕਿ ਪਾਣੀ ਕੋਈ ਉਹ ਆਰਥਿਕ ਤੌਰ ਤੇ ਨੁਕਸਾਨ ਅਦਰਵਾਈਜ਼ ਤਾਂ ਪਾਣੀ ਦਾ ਕੋਈ ਨੁਕਸਾਨ ਨਹੀਂ।
ਜੀ, ਬਿਲਕੁਲ,
ਵੀ ਦੁੱਧ 'ਚ ਪਾਣੀ ਪਾਉਣ ਦੀ ਤਾਂ ਸਜ਼ਾ ਹੈ, ਪਾਣੀ 'ਚ ਜ਼ਹਿਰ ਜ਼ਹਿਰ ਪਾਉਣ ਦੀ ਕੋਈ ਸਜ਼ਾ ਨਹੀਂ,
ਹੂੰ ਉਹਦੀ ਕੋਈ ਸਜ਼ਾ ਨਹੀਂ। ਬਿਲਕੁਲ ਬਿਲਕੁਲ। ਅੱਛਾ,
ਪਾਣੀ ਮਕਾਤ ਮਕਾਤ ਆ ਜਿਹੜਾ ਰਹਿ ਗਿਆ ਉਹ ਗੰਧਲਾ ਕਰਤਾ, ਧਰਤੀ ਵਾਲਾ ਵੀ ਗੰਧਲਾ ਕਰਤਾ। ਇੱਕ ਕਦੇ ਗਵਰਨਮੈਂਟ ਦਾ ਬਿਆਨ ਵੀ ਨਹੀਂ ਹੈ ਵੀ ਅਸੀਂ ਇਹਨੂੰ ਰੋਕਾਂਗੇ, ਅਸੀਂ ਇੱਥੇ ਸਖਤ ਕਾਰਵਾਈ ਕਰਾਂਗੇ।
ਹੂੰ ਹੂੰ
ਤੇ ਹੋਰ ਪ੍ਰੈਕਟੀਕਲੀ ਤਾਂ ਉਹਨਾਂ ਨੇ ਕਰਨਾ ਕੀ?
ਹੂੰ
ਆਮ ਤਾਂ ਇਹ ਹੁੰਦਾ ਨਾ ਵੀ ਆਮ ਤਾਂ ਇਹ ਹੁੰਦਾ ਨਾ ਬਿਆਨ ਦੇ ਦਿੰਦੀਆਂ ਸਰਕਾਰਾਂ ਪਰ ਕਰਦੀਆਂ ਕੁਝ ਨਹੀਂ, ਇੱਥੇ ਤਾਂ ਬਿਆਨ ਵੀ ਨਹੀਂ ਦਿੰਦੀਆਂ।
ਬਿਲਕੁਲ ਬਿਲਕੁਲ। ਇਸ ਦੇ ਲਈ ਜ਼ਿੰਮੇਦਾਰ ਕਿਹਨੂੰ ਮੰਨਦੇ ਹੋ ਤੁਸੀਂ? ਸਰਕਾਰਾਂ ਤਾਂ ਚਲੋ ਤੁਸੀਂ ਕਹਿੰਦੇ ਹੋ ਕਿ ਹੁਣ ਅੱਖਾਂ ਮੀਟੀ ਬੈਠੀਆਂ ਨੇ, ਤੁਸੀਂ ਵਧੀਆ ਵਧੀਆ ਉਦਾਹਰਨਾਂ ਦੇ ਦਿੱਤੀਆਂ ਕਿ ਬੋਲੇ ਤੱਕ ਨਹੀਂ, ਕੋਈ ਰਿਬਨ ਤੱਕ ਨਹੀਂ ਕੱਟਿਆ ਗਿਆ। ਅਸਲ ਜ਼ਿੰਮੇਦਾਰ ਇਹਦਾ ਕੌਣ ਹੈ? ਕੌਮ ਜਾਂ ਪੰਜਾਬੀ, ਪੰਜਾਬ ਦੇ ਜਿਹੜੇ ਲੋਕ ਨੇ ਉਹ ਸੁੱਤੇ ਪਏ ਨੇ ਕਿ ਉਹਨਾਂ ਨੂੰ ਬੰਦਾ ਹੀ ਨਹੀਂ ਲੱਭ ਰਿਹਾ, ਕੋਈ ਲੀਡਰ ਨਹੀਂ ਲੱਭ ਰਿਹਾ? ਪਹਿਲਾਂ ਬਾਦਲ ਕੇ ਆ ਗਏ, ਉਹਨਾਂ ਨੇ ਪਾਣੀਆਂ ਦੇ ਨਾਂ ਦੇ ਉੱਤੇ ਢੋਲ ਵਜਾਏ ਨੇ, ਪਰ ਵਿੱਚ ਦੀ ਰਾਹ ਕੋਈ ਹੋਰ ਨਿਕਲੇ ਨੇ, ਹਨਾ। ਫਿਰ ਰਾਜਾ ਆਇਆ, ਰਾਜੇ ਨੇ ਆਪਣੀ ਸਿਆਸਤ ਆਪਣਾ ਭੋਗਿਆ, ਫਿਰ ਉਹ ਚਲਿਆ ਗਿਆ। ਅਸਲ ਜ਼ਿੰਮੇਦਾਰ ਕੌਣ ਹੈ ਇਹਦੇ ਵਿੱਚ?
ਨਹੀਂ, ਜ਼ਿੰਮੇਦਾਰ ਤਾਂ ਦੇਖੋ ਜੀ ਲੀਡਰ ਤਾਂ ਲੋਕਾਂ ਦੇ ਨਾਲ ਹੀ ਹੁੰਦੇ ਨੇ, ਜਿਹੋ ਜਿਹੇ ਲੋਕ ਹੁੰਦੇ ਆ ਉਹੋ ਜਿਹੇ ਲੀਡਰ ਹੁੰਦੇ ਆ।
ਹੂੰ
ਇੱਕ ਤਾਂ ਪੰਜਾਬ ਵਾਲਿਆਂ ਨੂੰ ਕੋਈ ਇਹਦੀ ਸਮਝ ਵੀ ਨਹੀਂ ਹੈ ਮਸਲੇ ਦੀ। ਜੇ ਸਮਝ ਹੈ ਵੀ ਮਸਲੇ ਇੰਨੇ ਖੜੇ ਹੋਏ ਨੇ, ਉਹ ਕਿਹਦੇ ਕਿਹਦੇ ਵੱਲ ਦੇਖਣ।
ਹੂੰ
ਕਿਹਦੇ ਕਿਹਦੇ ਵੱਲ ਧਿਆਨ ਦੇਖਣ, ਕਿਹਦੇ ਕਿਹਦੇ ਵੱਲ ਧਰਨੇ ਲਾਉਣ, ਬੇਅਦਬੀਆਂ ਬਾਰੇ ਲਾਉਣ ਤੇ ਐਮ ਐਸ ਪੀ ਖਾਤਰ ਲਾਉਣ, ਕਾਹਦੇ ਖਾਤਰ ਲਾਉਣ, ਮਸਲੇ ਇੰਨੇ ਖੜੇ ਕਰਦੇ ਨੇ।
ਬਿਲਕੁਲ ਬਿਲਕੁਲ। ਹੂੰ ਜਾਣੀ ਪੰਜਾਬ ਦੇ ਲੋਕ ਖੁਦ ਹੀ ਇਹ ਕਹਿ ਲਓ ਤੁਸੀਂ ਇੱਕ ਲੀਡਰਲੈਸ, ਮੈਂ ਕਹਿ ਇਸ ਨੂੰ ਕਹਿ ਸਕਦਾ ਕਿ ਉਹਨਾਂ ਨੂੰ ਆਪ ਦਾ ਇੱਕ ਲੀਡਰ ਵੀ ਨਹੀਂ ਲੱਭ ਰਿਹਾ ਤੇ ਉਹਨਾਂ ਨੂੰ ਮਸਲਿਆਂ ਦਾ ਵੀ ਨਹੀਂ ਸਮਝ ਆ ਰਹੀ ਕਿ ਕਿਹੜੇ ਮਸਲੇ ਦੇ ਵੱਲ ਖਾਸ ਤੌਰ ਤੇ ਧਿਆਨ ਦੇਣਾ।
ਨਹੀਂ, ਲੀਡਰ ਲੀਡਰ ਜੇ ਉਧਰ ਨੂੰ ਜਾਊਗਾ ਨਾ ਉਸ ਗੱਲ ਕਰਨ ਨੂੰ, ਉਹਨੂੰ ਬਦਨਾਮ ਕਰ ਦਿੰਦੇ, ਉਹਨੂੰ ਠੋਕ ਦਿੰਦੇ ਆ।
ਹੂੰ ਹੂੰ ਹੂੰ
ਹੁਣ ਲੀਡਰ ਉਹੀ ਅਲਾਉਡ ਆ, ਉਹੀ ਪਾਰਟੀ ਇੱਥੇ ਅਲਾਉਡ ਆ ਆਪਣੀ ਸਿਆਸਤ ਕਰਨ ਲਈ ਜਿਹੜੀ ਜੋ ਦਿੱਲੀ ਦਾ ਏਜੰਡਾ ਉਹਦੇ ਚ ਹਾਮੀ ਭਰੇ, ਉਹ ਪਹਿਲੀ ਸ਼ਰਤ।
ਹੂੰ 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 ਹੂੰ
ਜੇ ਉਹ ਕਹੇ ਵੀ ਅਸੀਂ ਪੰਜਾਬ ਦਾ ਏਜੰਡਾ ਨੂੰ ਪਹਿਲ ਰੱਖਾਂਗੇ, ਫੇਰ ਨਹੀਂ, ਫੇਰ ਉਹਨਾਂ ਦੀ ਮਰਜ਼ੀ ਆ ਵੀ ਕਿੰਨਾ ਕੁ ਤੁਹਾਨੂੰ ਅਲਾਉ ਕਰਨਾ।
ਜੀ ਹੂੰ ਹੂੰ ਅੱਛਾ ਮੰਡਿਆਣੀ ਸਾਹਿਬ, ਇੱਕ ਮੈਂ ਹੋਰ ਕੁਐਸਚਨ ਮੇਰਾ ਹੈਗਾ ਇਸ ਦੇ ਬਾਬਤ ਹੀ ਕਿ ਪੰਜਾਬ ਦੇ ਪਾਣੀਆਂ ਦਾ ਜੇ ਇਤਿਹਾਸਿਕ ਜੰਗ ਨੂੰ ਮੈਂ ਦੇਖਾਂ ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਇੱਕ ਕੋਈ ਤੁਸੀਂ ਚਾਨਣਾ ਪਾ ਸਕੋ ਤਾਂ ਜੋ ਆਪਣੇ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਵੱਲ ਜਾਗਰੂਕਤਾ ਪੈਦਾ ਹੋ ਸਕੇ ਕਿ ਹਾਂ ਪਾਣੀ ਦਾ ਅਸਲੀ ਲੜਾਈ ਹੈ ਕੀ ਹੈ ਸਾਡੀ। ਪਾਣੀ ਦੀ ਲੜਾਈ ਇਕੱਲੀ ਨਹਿਰਾਂ ਦੀ ਨਹੀਂ ਹੈ, ਇਕੱਲੀ ਮਤਲਬ ਟਿਊਬਵੈਲਾਂ ਦੀ ਨਹੀਂ ਹੈ, ਪਾਣੀ ਦੀ ਲੜਾਈ ਅਸਲ ਹੈ ਕੀ ਹੈ ਸਾਡੀ, ਮਤਲਬ ਕਿਉਂਕਿ ਬਹੁਤਿਆਂ ਨੂੰ ਇਹੀ ਨਹੀਂ ਪਤਾ।
ਵੀ ਸਾਨੂੰ ਪਾਣੀ ਦੀ ਲੋੜ ਆ, ਸਾਡੇ ਕੋਲੇ ਪਾਣੀ ਘਟ ਗਿਆ।
ਹੂੰ ਹੂੰ
ਨਹੀਂ ਤਾਂ ਹੁਣ ਤੱਕ ਇਹੀ ਨਹੀਂ ਸੀ ਪਤਾ ਕਿ ਪਾਣੀ ਮੁੱਕ ਵੀ ਸਕਦਾ। ਅਗਲਾ ਕਹਿੰਦਾ ਮੋਟਰ ਦਾ ਬਟਨ ਦੱਬੋ, ਜਾ ਕੇ ਪਾਣੀ ਜਿੰਨਾ ਮਰਜ਼ੀ ਕੱਢ ਲਓ।
ਹੂੰ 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 ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜਿਹੜੀ ਇਹ ਮਤਲਬ ਮੌਜੂਦਾ ਹੈਗਾ ਅਹ ਆਇਆ ਪੰਜਾਬ ਹਰਿਆਣੇ ਦਾ ਝਗੜਾ, ਇਹ ਤਾਂ ਮਤਲਬ ਹੁਣ ਆਇਆ ਛਿਆਹਠ ਤੋਂ, ਜਦੋਂ ਇਹ ਪੂਰੀ ਟੱਕ ਲਾਇਆ ਇੰਦਰਾ ਗਾਂਧੀ ਨੇ, ਉਦੋਂ ਹੀ ਇਹ ਲਾਈਮਲਾਈਟ 'ਚ ਆਇਆ।
ਹੂੰ ਹੂੰ ਜੀ
ਉਹ ਤੋਂ ਪਹਿਲਾਂ ਤਾਂ ਲਾਈਮਲਾਈਟ 'ਚ ਵੀ ਨਹੀਂ ਸੀ।
ਹੂੰ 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 ਸੋ ਸੋ ਮੁੱਕਦੀ ਗੱਲ ਇਹ ਹੈ ਕਿ ਜਿਹੜੇ ਸਾਡੇ ਲੋਕ ਨੇ ਪਹਿਲਾਂ ਉਹਨਾਂ ਨੂੰ, ਪੰਜਾਬੀਆਂ ਨੂੰ ਖਾਸ ਤੌਰ ਦੇ ਉੱਤੇ ਇਸ ਬਾਰੇ ਸਮਝਣ ਦੀ ਲੋੜ ਹੈ ਕਿ ਸਾਰਾ ਮੁੱਦਾ ਹੈ ਕੀ। ਪਰ ਮੈਨੂੰ ਤੁਹਾਨੂੰ ਨਹੀਂ ਲੱਗਦਾ ਮੰਡਿਆਣੀ ਸਾਹਿਬ ਜਦ ਤੱਕ ਇਹ ਸਮਝਣਾ ਹੁਣ ਬਹੁਤ ਦੇਰ ਹੋ ਚੁੱਕੀ ਹੈ ਕਿ ਉਹ ਹੱਥੋਂ ਗੇਮ ਨਿਕਲ ਜਾਣੀ ਹੈ? ਕੀ ਲੱਗਦਾ ਇਸ ਬਾਰੇ?
ਬਹੁਤ ਦੇਰ ਹੋ ਚੁੱਕੀ ਹੈ ਜੀ, ਹੁਣ ਨਹੀਂ ਇਹ ਬਸ 'ਚ ਨਹੀਂ ਰਿਹਾ।
ਹੂੰ ਹੂੰ
ਉਹ ਕਿਤੇ ਰੱਬ ਹੀ ਸਬੱਬ ਬਣਾ ਦੇਵੇ ਤਾਂ ਕੀ ਕਹਿਣਾ, ਅਦਰਵਾਈਜ਼ ਤਾਂ ਜਿਹੜਾ ਪਹਿਲੀ ਗੱਲ ਪਾਣੀ ਖੋਹ ਲਿਆ, ਦੂਜੀ ਗੱਲ ਪਾਣੀ ਸਾਡਾ ਖਿੱਚ ਲਿਆ, ਤੇ ਤੀਜਾ ਜਿਹੜਾ ਇਹਦੇ ਰਾਹੀਂ ਨਹਿਰਾਂ ਰਾਹੀਂ ਸੂਇਆਂ ਰਾਹੀਂ ਧਰਤੀ ਚ ਆਉਂਦਾ ਸੀ, ਅਸੀਂ ਬੋਰ ਚਲਾਉਂਦੇ ਸੀ, ਉਹ ਵੀ ਘਟਾਤਾ, ਜਿਹੜਾ ਰਹਿ ਗਿਆ ਉਹ ਗੰਧਲਾ ਕਰਤਾ।
ਹੂੰ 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 ਹੂੰ
ਤੇ ਹੁਣ ਤੁਸੀਂ ਦੱਸੋ ਵੀ ਕੋਈ ਬੰਦੇ ਨੂੰ ਜਾਣ ਨੂੰ ਭੱਜਣ ਨੂੰ ਕੋਈ ਰਾਹ ਨਹੀਂ ਰਹਿ ਗਿਆ।
ਹੂੰ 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 ਜਾਣੀ ਕੋਈ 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 ਇਸ ਤਰ੍ਹਾਂ ਦੀ ਉਮੀਦ ਦਿਖ ਨਹੀਂ ਰਹੀ ਕਿ ਸ਼ਾਇਦ ਕੋਈ ਕਿਤੇ ਕੋਈ ਇਸ ਤਰ੍ਹਾਂ ਦਾ ਬਿਰਲਾ ਕੋਈ ਬੰਦਾ ਲੀਡਰ ਜਾਂ ਕੋਈ ਕੌਮ ਦੇ ਕਹਿ ਲਓ ਤੁਸੀਂ ਮਨ ਮਿਹਰ ਪੈ ਜਾਵੇ ਤੇ ਪੰਜਾਬ ਦਾ ਪਾਣੀ ਆ ਜਿਹੜਾ ਬਚ ਸਕੇ।
ਇਹ ਦੇਖੋ ਜੀ, ਕੌਮ ਜਿਹੜਾ ਹੁਣ ਪਾਣੀ ਪਿੱਛੇ ਮੋਰਚਾ ਲੱਗਿਆ ਸੀ, ਹੋਰ ਵੀ ਮੰਗਾਂ ਸੀਗੀਆਂ, ਜਿਹੜੀ ਮੇਨ ਇਹ ਜਿਹੜਾ ਧਰਮ ਯੁੱਧ ਮੋਰਚਾ ਕਪੂਰੀ ਮੋਰਚੇ ਤੇ ਸ਼ੁਰੂ ਹੋਇਆ ਸੀ, ਹੁਣ ਉਹ ਤੋਂ ਵੱਡੀ ਤਾਂ ਲਾਮਬੰਦੀ ਹੋ ਨਹੀਂ ਸਕਦੀ।
ਹੂੰ ਹੂੰ
ਜੇ ਉਨੀ ਲਾਮਬੰਦੀ ਵੀ ਇਨਸਾਫ ਨਹੀਂ ਲੈ ਸਕੀ ਤਾਂ ਹੋਰ ਮਤਲਬ ਕਿਵੇਂ ਆਪਾਂ ਆਸ ਕਰ ਸਕਦੇ ਹਾਂ ਵੀ ਇਹ ਤੋਂ ਵੀ ਵੱਡੀ ਲਾਮਬੰਦੀ ਹੋ ਲਾਮਬੰਦੀ ਹੋ ਜੂਗੀ ਤੇ ਸਾਨੂੰ ਇਨਸਾਫ ਮਿਲ ਜੂਗਾ।
ਹੂੰ ਹੂੰ ਤਾਂ ਤੁਸੀਂ ਮੰਡਿਆਣੀ ਸਾਹਿਬ ਬੜਾ ਲੰਮਾ ਸਮਾਂ ਪੱਤਰਕਾਰੀ ਕੀਤੀ ਆ, ਖੋਜੀ ਪੱਤਰਕਾਰੀ ਕੀਤੀ ਆ, ਤੁਸੀਂ ਬੜਾ ਇਸ ਨੂੰ ਬੜੇ ਵਧੀਆ ਤਰੀਕੇ ਨਾਲ ਹੁਣ ਤੱਕ ਆਪਦੀ ਕਲਮ ਦੇ ਨਾਲ ਬੰਨ੍ਹਿਆ। ਤੁਸੀਂ ਕਿਵੇਂ ਦੇਖਦੇ ਹੋ ਕਿ ਆਉਣ ਵਾਲਾ ਭਵਿੱਖ ਪੰਜਾਬ ਦਾ ਕੀ ਆ, ਨੌਜਵਾਨਾਂ ਦਾ ਭਵਿੱਖ ਕੀ ਹੈ ਪੰਜਾਬ ਦੇ ਵਿੱਚ ਪਾਣੀ ਤੋਂ ਬਿਨਾਂ?
ਦੇਖੋ, ਪੰਜਾਬ ਪੰਜਾਬ ਦੀ ਖੇਤੀ ਉੱਜੜ ਰਹੀ ਹੈ, ਮਤਲਬ ਇਹਦਾ ਸ਼ਹਿਰੀਕਰਨ ਹੋ ਰਿਹਾ।
ਹੂੰ ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਇਹ ਛੇਤੀ ਜਿਵੇਂ ਇੱਕ ਵੱਡਾ ਦਿੱਲੀ ਸ਼ਹਿਰ ਹੀ ਬਣ ਜੂਗਾ ਪੰਜਾਬ।
ਹੂੰ
ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਇੱਥੇ ਸਨਅਤੀ ਪਾਰਕ ਬਣੂਗਾ, ਇੱਥੇ ਸੜਕ ਬਣੂਗੀ, ਇੱਥੇ ਬੁਲਟ ਟ੍ਰੇਨ ਦੀ ਲਾਈਨ ਨਿਕਲੂਗੀ, ਇੱਥੇ ਆਹ ਹੋ ਗਿਆ।
ਹੂੰ ਹੂੰ
ਤੇ ਪੰਜਾਬ ਦਾ ਪਹਿਲਾਂ ਹੀ ਛੋਟਾ, ਖੇਤੀ ਲਈ ਜ਼ਮੀਨਾਂ ਪਹਿਲਾਂ ਹੀ ਘੱਟ।
ਹੂੰ
ਤੁਸੀਂ ਦੇਖੋ ਜਾ ਕੇ ਧੜਾ ਧੜ ਕਲੋਨੀਆਂ ਬਣ ਰਹੀਆਂ, ਧੜਾ ਧੜ ਇੰਡਸਟਰੀਆਂ ਲੱਗ ਰਹੀਆਂ।
ਬਿਲਕੁਲ। ਹੂੰ
ਮੈਂ ਇੱਧਰ ਸਾਰੇ ਘੁੰਮ ਕੇ ਆਇਆ ਜੀ ਬਾਈ ਰੇਲ ਹਿੰਦੁਸਤਾਨ 'ਚ, ਮਤਲਬ ਇੰਨੀ ਇੰਡਸਟਰੀ ਕਿਤੇ ਨਹੀਂ ਦੇਖੀ ਜਿੰਨੀ ਪੰਜਾਬ ਦੇ ਵਿੱਚ।
ਹੂੰ ਹੂੰ ਹੂੰ
ਦੇਖੋ ਪੰਜਾਬ ਦੇ ਪਾਣੀ ਦੀ ਜਿਹੜੀ ਮੈਂ ਦੱਸਦਾ ਮਕਾਉਣ ਦੀ ਕਿੰਨੀ, ਮਤਲਬ ਇਹਨਾਂ ਨੂੰ ਧਿਆਨ ਹੀ ਨਹੀਂ ਹੈ ਕਿਸੇ ਨੂੰ।
ਹੂੰ ਕਾਹਲ ਹੈ, ਹੂੰ ਹੂੰ
ਪੰਜਾਬ ਦੇ ਵਿੱਚ ਮੱਛੀ ਫਾਰਮ ਨੂੰ ਬਹੁਤ ਉਤਸ਼ਾਹਿਤ ਕੀਤਾ ਗਿਆ।
ਹੂੰ
ਧਰਤੀ 'ਚੋਂ ਪਾਣੀ ਕੱਢ ਕੇ ਮੋਟਰਾਂ ਰਾਹੀਂ ਤਲਾਬ ਭਰੇ ਗਏ, ਉਹਨਾਂ 'ਚ ਮੱਛੀਆਂ ਪਾਲਣ ਦਾ ਹੋਕਾ ਦਿੱਤਾ ਗਿਆ।
ਜੀ।
ਬਿਜਲੀ ਦੇ ਕਨੈਕਸ਼ਨ ਬੜੇ ਪ੍ਰਾਇੋਰਟੀ ਤੇ ਦਿੱਤੇ ਗਏ, ਪਹਿਲ ਦੇ ਆਧਾਰ ਤੇ।
ਹੂੰ
ਮੈਂ ਕਹਿੰਦਾ ਦੁਨੀਆ 'ਚ ਕਿਤੇ ਮਿਸਾਲ ਨਹੀਂ ਹੋਣੀ ਜਿੱਥੇ ਧਰਤੀ 'ਚੋਂ ਪਾਣੀ ਕੱਢ ਕੇ ਮੱਛੀਆਂ ਪਾਲਣ ਨੂੰ ਗੌਰਮੈਂਟ ਕਹੇ।
ਹੂੰ ਇਹ ਇਹ
ਜਿੱਥੇ ਮੀਂਹ ਦਾ ਪਾਣੀ, ਤਲਾਬਾਂ ਦਾ ਪਾਣੀ, ਦਰਿਆਵਾਂ ਦਾ ਪਾਣੀ ਹੋਵੇ, ਉੱਥੇ ਤਾਂ ਮੱਛੀ ਪਾਲੋ।
ਹੂੰ ਹੂੰ
ਪੰਜਾਬ ਦੇ ਵਿੱਚ ਜਿੱਥੇ ਪਾਣੀ ਤਾਂ ਨਾਲੇ ਸਾਨੂੰ ਝੋਨੇ ਖਾਤਰ, ਕਣਕਾਂ ਨੂੰ ਲਾਉਣ, ਖੇਤਾਂ ਖਾਤਰ ਹੈ ਨਹੀਂ, ਤੇ ਇਹ ਇੰਨੇ ਸਾਲ ਮੱਛੀ ਤੇ ਜ਼ੋਰ ਦਿੰਦੇ ਰਹੇ।
ਹੂੰ
ਮੱਛੀ ਪਾਲਣ ਮਹਿਕਮਾ ਵੀ ਆ ਪੰਜਾਬ ਦੇ ਵਿੱਚ।
ਬਿਲਕੁਲ। ਇਹ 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 ਸਾਰਾ ਕੁਝ ਹੋਇਆ ਮਤਲਬ ਜਿਹੜੇ ਸਿੱਖਾਂ ਦੇ ਆਪਦੀ ਇੱਕ ਸਰਮੌਰ ਸੰਸਥਾ ਅਖਵਾਉਂਦੀ ਹੈ, ਅਕਾਲੀ ਦਲ ਦੇ ਵੇਲੇ ਹੋਇਆ।
ਨਹੀਂ, ਹਰ ਵੇਲੇ ਹੋਇਆ।
ਹੂੰ ਹੂੰ
ਕਿਸੇ ਸਰਕਾਰ ਨੇ ਇਹਨੂੰ ਰੋਕ ਕਿਹਾ ਨਹੀਂ ਵੀ ਮੱਛੀ ਪਾਲਣ ਸਾਡੇ ਸੂਬੇ 'ਚ ਕਿਉਂ ਕੀਤਾ ਜਾ ਰਿਹਾ, ਫਿਰ ਧਰਤੀ 'ਚੋਂ ਪਾਣੀ ਕੱਢ ਕੇ।
ਹੂੰ
ਹੁਣ ਤੁਸੀਂ ਬਾਹਰ ਫਿਰਦੇ ਹੋ, ਇੰਗਲੈਂਡ 'ਚ ਤੁਸੀਂ ਰਹਿੰਦੇ ਹੋ, ਤੁਸੀਂ ਸਰਚ ਮਾਰ ਸਕਦੇ ਹੋ, ਪੜ੍ਹੇ ਲਿਖੇ ਹੈਗੇ ਹੋ।
ਹੂੰ ਹੂੰ
ਮੈਂ ਕਹਿੰਦਾ ਦੁਨੀਆ ਦੇ ਵਿੱਚ ਕਿਤੇ ਇਹ ਮਿਸਾਲ ਨਹੀਂ ਹੋਣੀ ਵੀ ਜਿੱਥੇ ਪਾਣੀ ਪਹਿਲਾਂ ਹੀ ਹੈ ਨਹੀਂ ਤਾਂ ਧਰਤੀ 'ਚੋਂ ਪਾਣੀ ਕੱਢ ਕੇ।
ਬਿਲਕੁਲ। ਹੂੰ ਹੂੰ
ਈਵਨ ਕਿ ਜਿਹੜਾ ਝੋਨਾ, ਉਹ ਵੀ ਪੰਜਾਬ ਦੀ ਫਸਲ ਨਹੀਂ ਸੀ, ਉਹ ਬੰਗਾਲ ਦੀ, ਅਸਾਮ ਦੀ, ਜਿੱਥੇ ਮੀਂਹ ਇੰਨੇ ਪੈਂਦੇ ਸੀ ਉੱਥੋਂ ਦੀ ਫਸਲ ਸੀ।
ਜੀ। ਹੂੰ ਹੂੰ
ਇਹ ਲਿਆ ਕੇ ਝੋਨਾ ਮਾੜਿਆ ਗਿਆ, ਝੋਨੇ ਨੂੰ ਦੇ ਤੇਰੇ ਕੀ ਦੇ ਤੇਰੇ ਕੀ, ਇੰਨਾ ਝੋਨਾ ਹੋ ਗਿਆ ਜੀ।
ਹੂੰ
ਪੰਜਾਬ ਨੇ ਅੰਨ ਭੰਡਾਰ ਭਰਤਾ ਮੁਲਕ ਦਾ।
ਹੂੰ
ਤੇ ਅੰਨ ਭੰਡਾਰ ਤੁਸੀਂ ਭਰਤਾ ਕਿਹੜੀ ਕੀਮਤ ਤੇ?
ਹੂੰ
ਘਰ ਦੇ ਭਾਂਡੇ ਵੇਚ ਕੇ ਜੇ ਤੁਸੀਂ ਗੋਲਕ ਭਰਦੇ ਹੋ ਤਾਂ ਫਿਰ ਮੈਂ ਕਹਿੰਦਾ ਇਹਦਾ ਨਾਲੋਂ ਵੱਡਾ ਮੂਰਖ ਕੌਣ ਹੋਊ?
ਹੂੰ ਹੂੰ ਬਿਲਕੁਲ।
ਦੁਕਾਨਦਾਰ ਜੇ ਆਪਦੀ ਟਾਟੀ ਦਾ ਸੌਦਾ ਹੀ ਵੇਚ ਕੇ ਗੋਲਕ ਭਰ ਲਵੇ, ਫਿਰ ਤਾਂ ਹੱਥ ਨੂੰ ਜੇ ਲੱਖਪਤੀ ਬਣ ਜੇ।
ਹੂੰ ਬਿਲਕੁਲ।
ਗੱਲ ਤਾਂ ਵੀ ਉਹਦਾ ਜਿਹੜਾ ਕਾਰੋਬਾਰ ਗਾਂਹ ਕਿਵੇਂ ਤੁਰੂ।
ਹੂੰ
ਤੁਸੀਂ ਝੋਨਾ ਲੈ ਜਾਂਦਾ, ਤੁਸੀਂ ਉਹਨਾਂ ਮੱਕੀ ਤੇ ਜ਼ੋਰ ਦਿੱਤਾ ਜਾਂਦਾ।
ਹੂੰ
ਇਹ ਜਿਹੜੀ ਮੱਕੀ ਆ, ਇਹ ਝੋਨੇ ਨਾਲੋਂ ਵੀ ਵੱਧ ਪਾਣੀ ਖਿੱਚਦੀ ਹੈ। ਹੁਣ ਐਤਕੀ ਪਹਿਲੀ ਵਾਰੀ ਹੋਇਆ ਕਿ ਸਾਨੂੰ ਦੋ ਦੋ ਟੋਟੇ ਵੀ ਪਾਉਣੇ ਪਏ।
ਅੱਛਾ। ਹੂੰ ਬਿਲਕੁਲ।
ਟੋਟਾ ਕਹਿੰਦੇ ਦਸ ਫੁੱਟ ਦਾ, ਬੋਰ ਡੂੰਘੇ ਕਰਨ।
ਜੀ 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 ਜੀ। ਹੂੰ
ਤੇ ਉਹ ਮੱਕੀਆਂ ਵੇਲੇ ਬਿਜਲੀ ਛੱਡੀ ਰੱਖੀ, ਉਹ ਪਾਣੀ ਇੰਨਾ ਮੁੱਕ ਗਿਆ ਕਿ ਦੋ ਦੋ ਟੋਟੇ ਪਾਉਣੇ ਪਏ।
ਹੂੰ ਹੂੰ
ਮੱਕੀ ਜਿਹੜੀ ਸੀਜ਼ਨਲ ਮੱਕੀ ਸੀ ਹੁੰਦੀ ਸੀ, ਜਿਹੜੀ ਆਪਾਂ ਹਾੜ 'ਚ ਬੀਜਦੇ ਸੀ ਤੇ ਅੱਸੂ 'ਚ ਵੱਢੀ ਜਾਂਦੇ ਸੀ, ਉਹ ਤਾਂ ਕੋਈ ਲੋੜ ਨਹੀਂ ਸੀ ਪਾਣੀ ਦੀ, ਉਹ ਤਾਂ ਮੀਂਹ ਪੈਂਦੇ ਸੀ ਉਹਨਾਂ ਨਾਲ ਹੋ ਜਾਂਦੀ ਸੀ, ਬਿਨਾਂ ਉਹ ਤੋਂ ਵੀ ਮੋਟਰਾਂ ਤੋਂ ਖੂਹਾਂ ਤੋਂ ਹੋ ਜਾਂਦੀ ਸੀ, ਜਿਹਨੂੰ ਆਪਾਂ ਮਾਰੂ ਕਹਿੰਦੇ ਉਹੀ ਹੋ ਜਾਂਦੀ ਸੀ।
ਹੂੰ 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 ਹੂੰ
ਤੇ ਆਹ ਜਿਹੜੀ ਹੈਗੀ ਆ ਹੁਣ ਇਹ ਬੀਜੀ ਜਾਂਦੀ ਹੈ ਜਿਹੜੀ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ, ਤੇ ਇਹ ਤਾਂ ਤੁਸੀਂ ਦੇਖੋ ਇਹਨੂੰ ਵੱਢਣ ਤੱਕ ਨਿੱਤ ਪਾਣੀ ਲਾਉਣਾ ਪੈਂਦਾ, ਨਿੱਤ ਨਾਲ ਲਾਉਣਾ ਪੈਂਦਾ।
ਹੂੰ
ਜਾਣੀ ਮਿਸਾਲ ਮੈਂ ਦਿੰਦਾ ਵੀ ਨਿੱਤ ਵਰਗਾ ਹੀ ਕੰਮ,
ਹੂੰ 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 ਪਰ
ਜਦ ਦੀ ਮੱਕੀ ਲੱਗਣ ਲੱਗੀ ਆ ਉਦੋਂ ਦਾ ਇਹ ਇੱਕਦਮ ਪਾਣੀ ਘਟਿਆ ਹੋਇਆ।
ਹੂੰ ਪਰ ਮੰਡਿਆਣੀ ਸਾਹਿਬ, ਇਹ ਗੱਲਾਂ ਵੀ ਇੱਕ ਪਾਸੇ ਨੇ, ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਕਿ ਸਰਕਾਰਾਂ ਦਾ ਤੇ ਸੈਂਟਰ ਦਾ ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਇਸ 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 ਗੱਲ ਦੇ ਉੱਤੇ। ਮੈਂ ਮੈਂ ਚਾਹੂੰਗਾ ਕਿ ਤੁਸੀਂ ਥੋੜ੍ਹਾ ਜਿਹਾ ਇੱਕ ਕੋਈ ਰਾਹ ਦੱਸੋ।
ਹੂੰ
ਜਿਵੇਂ ਹੁਣ ਤੁਸੀਂ ਬੜੀ ਵਧੀਆ ਉਦਾਹਰਨ ਦਿੱਤੀ ਹੈ ਕਿ ਮੱਕੀ ਸਭ ਤੋਂ ਵੱਧ ਪਾਣੀ ਜੀਰੀ ਦੇ ਨਾਲ ਨਾਲੋਂ ਵੀ ਵੱਧ ਚੂਸਦੀ ਹੈ, ਤਾਂ ਕਿਸਾਨ ਸਾਡਾ ਪੰਜਾਬ ਦਾ ਕਿਵੇਂ ਖੁਸ਼ਹਾਲ ਹੋ ਸਕਦਾ ਜਿਹਦੇ ਵਿੱਚ ਘੱਟ ਪਾਣੀ ਦੀ ਵਰਤੋਂ ਹੋਵੇ, ਕੋਈ ਸਬਜ਼ੀਆਂ ਔਰਗੈਨਿਕ ਚੀਜ਼ਾਂ ਜਾਂ ਕਿਸ ਤਰ੍ਹਾਂ ਦੇ ਲਾਵੇ, ਜਿਵੇਂ ਪੰਜਾਬ ਦੇ ਵਿੱਚ ਹੁਣ ਅੱਜ ਕੱਲ੍ਹ ਬੜੀਆਂ ਉਦਾਹਰਨਾਂ ਆਉਂਦੀਆਂ ਨੇ ਫਾਰਮਾਂ ਦੀਆਂ।
ਹੂੰ ਨਹੀਂ ਦੇਖੋ ਜੀ, ਦੇਖੋ ਗੌਰਮੈਂਟ ਤੋਂ ਬਿਨਾਂ, ਗੌਰਮੈਂਟ ਦੀ ਕਿਸੇ ਪਾਲਿਸੀ ਤੋਂ ਬਿਨਾਂ ਕਿਸਾਨ ਆਪਣੇ ਆਪ ਕੁਝ ਨਹੀਂ ਇਹ ਤੋਂ ਬਦਲਾਅ ਲਿਆ ਸਕਦਾ।
ਹੂੰ
ਹੁਣ ਤੁਸੀਂ ਦੇਖੋ, ਮੰਨ ਲਓ ਐਗਜ਼ਾਮਪਲ ਆ ਗਈ ਹੈ, ਉਹ ਦੇਖੋ ਜੀ ਉਹਨੇ ਗੁੜ ਦਾ ਘਲਾੜਾ ਲਾਇਆ ਜੀ, ਉਹਨੇ ਇੰਨੇ ਪੈਸੇ ਕਮਾ ਲਏ।
ਠੀਕ ਹੈ। ਹੂੰ ਹੂੰ ਹੂੰ
ਉੱਥੇ ਜੀ ਉਹਨੇ ਹਲਦੀ ਦਾ ਲਾ ਲਿਆ ਜੀ ਚੱਕੀ, ਉਹਨੇ ਇੰਨੇ ਪੈਸੇ ਕਮਾ ਲਏ।
ਬਿਲਕੁਲ ਬਿਲਕੁਲ।
ਉਹ ਦੇਖੋ ਉਹ ਤਾਂ ਕਰ ਲਿਆ, ਪਿੰਡ 'ਚ ਇੱਕ ਨੇ ਲਾ ਲਿਆ ਘਲਾੜਾ ਤੇ ਇੱਕ ਨੇ ਹਲਦੀ ਲਾ ਲਈ, ਉਹ ਤਾਂ ਕੰਮ ਚੱਲ ਜੂਗਾ।
ਹੂੰ
ਜੇ ਸਾਰੇ ਲਾਉਣ ਲੱਗ ਜਾਣ ਤਾਂ ਉਹਦੀ ਵਿਕਰੀ ਕਿੱਥੇ ਹੋਣੀ ਹੈ?
ਬਿਲਕੁਲ। ਹੂੰ
ਡਿਮਾਂਡ ਤੇ ਪ੍ਰੋਡਿਊਸ ਪ੍ਰੋਡਕਸ਼ਨ ਤੇ ਹੀ ਹੈ ਨਾ ਸਾਰੀ ਜਿਹੜੀ ਇਕਨੋਮੀ ਖੜੀ ਹੈ।
ਬਿਲਕੁਲ। ਹੂੰ
ਜੇ ਤੁਸੀਂ ਪ੍ਰੋਡਕਸ਼ਨ ਸਾਰੇ ਕਰ ਦੇਣਗੇ ਤਾਂ ਉਹ ਫਿਰ ਉਹਨੇ ਡਿਮਾਂਡ ਹੈ ਨਹੀਂ। ਇਹ ਤਾਂ ਆਪਾਂ ਨੂੰ ਦੇਖਣ ਨੂੰ ਲੱਗਦੀਆਂ ਇਹ ਚੀਜ਼ਾਂ ਵਧੀਆ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਕੋਈ ਇਹੀ ਦੇਖੋ, ਗਵਰਨਮੈਂਟ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ।
ਹੂੰ
ਹੁਣ ਵੀ ਉਹ ਖਰੀਦ ਕੇ ਸਟੋਰ ਤਾਂ ਹੀ ਕਰ ਸਕਦੀ ਹੈ ਵੀ ਜੇ ਉਹਦੇ ਕੋਲੇ ਕੋਲਡ ਸਟੋਰ ਹੋਣ ਜਾਂ ਉਹੋ ਜਿਹੇ ਗੋਦਾਮ ਹੋਣ ਤੇ ਉਹ ਦੂਜੇ ਸੂਬਿਆਂ 'ਚ ਲਿਜਾਣ ਦਾ ਕੋਈ ਹੋਵੇ ਇੰਤਜ਼ਾਮ, ਉਹ ਤਾਂ ਇਹ ਗਵਰਨਮੈਂਟਾਂ ਕਰ ਸਕਦੀਆਂ, ਆਪਣੇ ਆਪ ਆਪਾਂ ਕਿੱਥੋਂ ਕਰ ਲਾਂਗੇ?
ਹੂੰ ਹੂੰ
ਆਪਾਂ ਨੂੰ ਸਿੱਧੇ ਸਾਦੇ ਦੇਖਣ ਨੂੰ, ਸਿੱਧੇ ਤੌਰ ਤੇ ਦੇਖਣ ਨੂੰ ਐ ਲੱਗਦਾ ਵੀ ਕੋਈ ਲੀਡਰ ਨਹੀਂ ਮਿਲਿਆ ਹੈ।
ਹੂੰ ਹੂੰ ਹੂੰ
ਲੀਡਰ ਤਾਂ ਹੀ ਬਣੂ ਜੇ ਉਹਦੇ ਮਗਰ ਲੋਕ ਲੱਗਣਗੇ।
ਹੂੰ ਹੂੰ
ਹੁਣ ਲੱਖੇ ਸਿਧਾਣੇ ਨੇ ਇੱਥੇ ਧਰਨਾ ਲਾਉਣਾ ਸੀਗਾ ਲੁਧਿਆਣੇ, ਤੇ ਮੈਂ ਜੀ ਬੰਨ ਮਾਰਦਾ, ਬੰਨ ਤਾਂ ਕਿਹਨੇ ਮਾਰ ਦੇਣਾ ਇਹ, ਚਲੋ ਉੱਥੇ ਪਹੁੰਚ ਕੇ ਲਾਮਬੰਦੀ ਕਰੇ।
ਜੀ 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 ਜੀ। ਹੂੰ ਹੂੰ
ਤੇ ਕੋਈ ਐ ਜੇ ਆਪਾਂ ਕਹੀਏ ਚਾਰ ਚਾਰ ਬੰਦੇ ਐਵਰੇਜ ਪਿੰਡ ਚੋਂ ਨਿਕਲੇ, ਉਹ ਵੀ ਨਹੀਂ ਨਿਕਲੇ।
ਹੂੰ
ਹੁਣ ਜਦੋਂ ਲੀਡਰ ਨੇ ਮੂਹਰੇ ਅਗਵਾਈ ਦੇਤੀ, ਕੋਈ ਪ੍ਰੋਗਰਾਮ ਦੇਤਾ, ਆਓ ਆਪਾਂ ਲੁਧਿਆਣੇ ਚੱਲੀਏ ਜੀ, ਜਿੱਥੇ ਬੁੱਢਾ ਨਾਲਾ ਸਤਲੁਜ ਪੈਂਦਾ, ਆਪਾਂ ਉਸ ਮੁਕਾਮ ਤੇ ਪਹੁੰਚਣਾ।
ਹੂੰ ਹੂੰ
ਜਦੋਂ ਕੋਈ ਉਹਦਾ ਸਾਥ ਹੀ ਨਹੀਂ ਦਿੰਦਾ ਹੈ ਤਾਂ ਫਿਰ ਲੀਡਰ ਕਿੱਥੋਂ ਪੈਦਾ ਹੋਊ?
ਲੀਡਰ ਵੀ। ਹੂੰ ਹੂੰ ਬਿਲਕੁਲ।
ਮਤਲਬ ਲੋਕਾਂ ਨੂੰ ਤਾਂ ਆਏ ਆ ਵੀ ਚੱਲ ਯਾਰ ਜਿਵੇਂ ਚੱਲਦਾ ਕੰਮ ਚੱਲੀ ਜਾਵੇ।
ਲਾਸਟ ਦੇ ਉੱਤੇ ਮੈਂ ਇੱਕ ਇਹੀ ਇਹਦੇ ਨਾਲ ਹੀ ਲੀਡਰ ਦੇ ਸੰਬੰਧ ਦੇ ਵਿੱਚ ਗੱਲ ਕਰਨੀ ਹੈ ਕਿ ਇਹ ਪੰਜਾਬ ਦਾ ਮੰਡਿਆਣੀ ਸਾਹਿਬ ਇਤਿਹਾਸ ਹੀ ਰਿਹਾ ਕਿ ਸਾਡੇ ਲੋਕ, ਸਾਡੀ ਕੌਮ ਤੁਰੀਓ ਨਹੀਂ ਹੈਗੀ ਲੀਡਰਾਂ ਦੇ ਪਿੱਛੇ, ਤਾਂ ਅੱਜ ਸਾਨੂੰ ਇਹ ਦਿਨ ਦੇਖਣੇ ਪੈ ਰਹੇ ਨੇ।
ਦੇਖੋ, ਲੀਡਰ ਹਰ ਕਿਸਮ ਦਾ ਹੁੰਦਾ, ਕਿਸੇ ਦਾ ਕੋਈ ਏਜੰਡਾ, ਕਿਸੇ ਦਾ ਕੋਈ ਏਜੰਡਾ, ਤੇ ਉਹ ਅਸੀਂ ਕਿਹੜੇ ਏਜੰਡੇ ਨੂੰ ਚੂਜ਼ ਕਰਦੇ ਆ, ਗੱਲ ਉੱਥੇ ਆ।
ਹੂੰ ਹੂੰ
ਹੁਣ ਸਰਕਾਰਾਂ ਨੇ ਤੇ ਐਮਐਲਏ ਦੀ ਕਾਰਗੁਜ਼ਾਰੀ ਕੀ ਦੇਖਦੇ ਆ?
ਬਿਲਕੁਲ। ਹੂੰ
ਉਹ ਜੀ ਉਹਨਾਂ ਜੀ ਕੰਮ ਬਹੁਤ ਕਰਾਏ ਨੇ।
ਹੂੰ ਹੂੰ
ਕੰਮ ਕੀ ਕਰਾਏ ਨੇ ਜੀ? ਸਾਨੂੰ ਗਲੀਆਂ ਨਾਲੀਆਂ ਦੀਆਂ ਗ੍ਰਾਂਟਾਂ ਬਹੁਤ ਦਿੱਤੀਆਂ।
ਜੀ।
ਜਾਂ ਕੀ ਕੰਮ ਕਰਾਏ ਨੇ? ਉਹ ਜੀ ਸਾਡਾ ਟਰਾਂਸਫਾਰਮਰ ਸੜਦਾ ਸੀ ਤੇ ਉਹ ਐਮਐਲਏ ਫੋਨ ਕਰ ਦਿੰਦਾ ਸੀ, ਜਦ ਉਹ ਲਾ ਜਾਂਦੇ ਸੀ।
ਹੂੰ
ਤੇ ਜਾਂ ਕੀ ਵੀ ਉਹ ਜੀ ਭੋਗਾਂ ਵਿਆਹਾਂ ਮੰਗਣਿਆਂ ਤੇ ਬਹੁਤ ਹੁੰਦਾ।
ਬਿਲਕੁਲ, ਹਾਂਜੀ।
ਜਿੰਨਾ ਚਿਰ ਸਾਡੇ ਇਹ ਏਜੰਡੇ ਰਹਿਣਗੇ ਤੇ ਓਨਾ ਚਿਰ ਤਾਂ ਫਿਰ ਉਹੀ ਕੰਮ ਕਰਨਗੇ ਨਾ।
ਹੂੰ ਹੂੰ ਹੂੰ
ਜਦੋਂ ਲੀਡਰ ਨੂੰ ਪਤਾ ਵੀ ਮੈਂ ਨਾ ਭੋਗਾਂ ਮੰਗਣਾ ਵਿਆਹ ਤੇ ਜਾਈ ਜਾਵਾਂ ਤੇ ਲੋਕ ਖੁਸ਼ ਰਹਿੰਦੇ, ਤੇ ਫਿਰ ਉਹ ਜਾਈ ਜਾਊਗਾ।
ਹੂੰ ਹੂੰ
ਉਹਨੇ ਹੋਰ ਕਿੱਥੋਂ ਇਸ ਚੀਜ਼ ਦਾ ਦੇਖਣਾ ਵੀ ਮਤਲਬ ਪੰਜਾਬ ਨੂੰ ਨੁਕਸਾਨ ਕਿਹੜੇ ਪਾਸੇ ਹੋਊਗਾ, ਮੈਂ ਕਿਹੜਾ ਮੁੱਦਾ ਉਠਾਉਣਾ।
ਹੂੰ
ਜਦੋਂ ਲੋਕਾਂ ਦੇ ਮੁੱਦੇ ਹੈ ਨਹੀਂ ਤਾਂ ਉਹ ਕਮਲਾ ਹੋਇਆ ਐਵੇਂ ਲੋਕਾਂ ਨੂੰ ਨਾਰਾਜ਼ ਕਰੇ, ਇਲੈਕਸ਼ਨ ਹਾਰੇ, ਫਿਰ ਤਾਂ ਐਵੇਂ ਚੱਲੂਗਾ।
ਹੂੰ ਬਿਲਕੁਲ। ਹੂੰ ਬਿਲਕੁਲ। ਠੀਕ ਹੈ ਮੰਡਿਆਣੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ, ਤੇ ਉਮੀਦ ਕਰਦੇ ਹਾਂ ਕਿ ਇਹ ਗੱਲਾਂ, ਇਹ ਇੰਟਰਵਿਊ ਸੁਣ ਕੇ ਸ਼ਾਇਦ ਜਿਹੜੇ ਲੋਕ ਨੇ ਸਾਡੇ, ਉਹ ਜਿਵੇਂ ਮੰਡਿਆਣੀ ਸਾਹਿਬ ਨੇ ਕਿਹਾ ਕਿ ਜਦੋਂ ਤੱਕ ਲੋਕ ਨਹੀਂ ਉੱਠਦੇ ਉਦੋਂ ਤੱਕ ਲੀਡਰ ਅਗਵਾਈ ਨਹੀਂ ਕਰ ਸਕਦਾ, ਤੇ ਸ਼ਾਇਦ ਕੁਛ ਨਾ ਕੁਛ ਲੋਕਾਂ ਦੇ ਇਹ ਪੱਲੇ ਜ਼ਰੂਰ ਪੈ ਜਾਵੇ ਕਿ ਪੰਜਾਬ ਨੂੰ ਅਸੀਂ ਕਿਵੇਂ ਬਚਾਉਣਾ, ਪੰਜਾਬ ਦੇ ਪਾਣੀਆਂ ਨੂੰ ਕਿਵੇਂ ਬਚਾਉਣਾ। ਅਸੀਂ ਇਸੇ ਤਰ੍ਹਾਂ ਦੇ ਹੋਰ ਮੁੱਦੇ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਇਜਾਜ਼ਤ ਦਿਓ, ਧੰਨਵਾਦ। ਬਹੁਤ ਬਹੁਤ ਧੰਨਵਾਦ ਮੰਡਿਆਣੀ ਸਾਹਿਬ, thank you.
Sat Sri ਅਕਾਲ ਜੀ।